ਅਗਰ ਮੈਨੂੰ ਕੁਝ ਹੋ ਗਿਆ ਤੇ ਮੇਰੀ ਮੌਤ ਦਾ ਜ਼ਿੰਮੇਵਾਰ ਡੀਐਮਸੀ ਹਸਪੀਟਲ ਦਾ ਮੈਨੇਜਮੈਂਟ ਕਮੇਟੀ ਹੋ। ਦੇਖੋ, ਜਾਂ ਤਾਂ ਤੁਸੀਂ ਸਾਨੂੰ ਮੁਜਰਮ ਮੰਨ ਲਓ, ਤੇ ਜੇ ਅਸੀਂ ਮੁਜਰਮ ਆ ਫਿਰ ਸਾਨੂੰ ਜੇਲ੍ਹ ਭੇਜੋ, ਹਸਪੀਟਲ 'ਚ ਕੀ ਕੰਮ ਹੈ? ਐਮਐਸਪੀ ਮਿਲੇ ਬਗੈਰ ਡਾਈਵਰਸੀਫਿਕੇਸ਼ਨ ਫਸਲਾਂ ਦਾ ਹੋਣਾ ਉਚਿਤ ਹੀ ਨਹੀਂ, ਹੋ ਹੀ ਨਹੀਂ ਸਕਦਾ। ਸੋ ਜੇ ਪੰਜਾਬ ਦਾ ਪਾਣੀ ਬਚਾਉਣਾ ਹੈ, ਪੰਜਾਬ ਨੂੰ ਪੋਲੂਸ਼ਨ ਚੋਂ ਕੱਢਣਾ ਹੈ, ਪੰਜਾਬ ਦੇ ਕਿਸਾਨਾਂ ਦੇ ਬੱਚੇ ਜਿਉਂਦੇ ਰੱਖਣੇ ਹੈ, ਤਾਂ ਐਮਐਸਪੀ ਮਿਲਣੀ ਜ਼ਰੂਰੀ ਹੈ। ਮੈਨੂੰ ਛੇੜਨ ਤੋਂ ਪਹਿਲਾਂ ਸਾਰੇ ਸਾਥੀਆਂ ਦੇ ਮਤਲਬ ਸਾਡੇ ਜਿੰਨੇ ਤੰਬੂ ਸੀਗੇ ਸਭ ਦੇ ਮਤਲਬ ਕੁੰਡੇ ਲਾਏ। ਅਫਸਰ ਆਪਦੇ ਛੋਟਿਆਂ ਨੂੰ ਗਾਲਾਂ ਕੱਢਦੇ ਵੀ ਸੁਣਿਆ ਵੀ ਤੁਸੀਂ ਯਾਰ ਛੇਤੀ ਨਿਕਲੋ ਹੁਣ ਇੱਥੋਂ।
ਪੁੱਛਿਆ ਨਹੀਂ ਵੀ ਤੁਹਾਨੂੰ ਆਰਡਰ ਕਿਹਨੇ ਦਿੱਤਾ ਇਹ ਕਾਰਵਾਈ ਜਿਹੜੀ ਕਰਨ?
ਭਗਵੰਤ ਮਾਨ ਪੰਜਾਬ ਦਾ ਪੁੱਤ ਹੈ, ਉਹ ਰੋਜ਼ ਇਹ ਕਹਿੰਦਾ ਮੈਂ ਵੀ ਪੰਜਾਬ ਦਾ ਪੁੱਤ ਹਾਂ, ਮੈਂ ਕਿਸਾਨ ਹਾਂ, ਮੈਂ ਇਹ ਹਾਂ, ਮੈਂ ਉਹ ਹਾਂ। ਅੱਜ ਮੈਨੂੰ ਲੱਗਦਾ ਜਿਹੜਾ ਕੁਝ ਇਹ ਉਹਨੇ ਕੀਤਾ ਸੀ ਨਾ 25 ਤਰੀਕ ਨੂੰ, ਉਹਨੇ ਪੰਜਾਬ ਦੇ ਨਾਲ ਇੱਕ ਵੱਡਾ ਗਦਾਰੀ ਕੀਤੀ। ਇਹਦਾ ਮਤਲਬ ਇਹ ਨਹੀਂ ਜੇ ਤੁਸੀਂ ਮੈਨੂੰ ਉੱਥੋਂ ਚੱਕ ਲਿਆਏ ਆ ਤੇ ਮੇਰਾ ਜਿਹੜਾ ਮਰਨ ਵਰਤ ਤੜਾ ਦਿਓਗੇ, ਤੜਾਤਾ ਤੁਸੀਂ। ਤੇਰੀ ਮਿਨਿਸਟਰ ਚੁਟਕੀਆਂ ਮਾਰਦੀ ਸੀ, 5 ਮਿੰਟ ਦੇ ਵਿੱਚ ਮਤਲਬ 23 ਦੀਆਂ 23 ਫਸਲਾਂ ਦੇ ਉੱਤੇ ਐਮਐਸਪੀ ਦੇ ਦਿਆਂਗੇ।
ਜਿਨ੍ਹਾਂ ਨੇ ਚੁਟਕੀ ਮਾਰੀ ਸੀ ਉਹ ਕਹਿੰਦੇ ਉਦੋਂ ਮੈਨੂੰ ਨਹੀਂ ਸੀ ਪਤਾ ਹੁੰਦਾ ਇਹਨਾਂ ਗੱਲਾਂ ਦਾ ਵੀ ਏਕਣ ਨਹੀਂ ਹੁੰਦਾ।
It means clear ਹੋ ਗਿਆ ਫਿਰ ਉਹਦੀ ਇਸ ਬਿਆਨ ਤੋਂ, ਉਹਦੀ ਗੱਲ ਤੋਂ ਕਿ ਉਹਨੂੰ ਸਮਝ ਕਿੰਨੀ ਕੁ ਹੈ।
ਤੁਹਾਡੀ ਕੈਂਸਰ ਦੀ ਦਵਾਈ ਵੀ ਚੱਲਦੀ ਸੀ।
25 ਤਰੀਕ ਨੂੰ ਬੈਠਣ ਤੋਂ ਪਹਿਲਾਂ, ਉਹ 3 ਦਿਨ ਪਹਿਲਾਂ ਮੈਂ ਦਵਾਈ ਛੱਡਤੀ ਸੀ ਸਾਰੀ। ਬੈਠੇ ਹੀ ਮਰਨ ਵਾਸਤੇ ਆ, ਇਹ ਦਵਾਈਆਂ ਖਾਈ ਜਾਈਏ ਗਰਲ ਗਰਲ ਵੀ ਅਸੀਂ ਤਾਂ ਮਤਲਬ ਮਰਨਾ ਜਾਈਏ ਕਿਤੇ। ਮੇਰੇ ਨਾਲ ਵਿਹਾਰ ਉੱਥੇ ਮਤਲਬ ਐ ਨਹੀਂ ਕਿਸੇ ਵੱਲੋਂ ਕੋਈ ਮਤਲਬ ਮਿਸਬਿਹੇਵੀਅਰ ਨਹੀਂ ਹੋਇਆ। ਉਹ ਵਿਚਾਰੀ ਬੈਠੀ ਬੈਠੀ ਮੈਨੂੰ ਕਹਿੰਦੀ ਬਾਪੂ ਆਹ ਹੈ, ਆਹ ਵੇਖ ਲਓ।
ਮੈਂ ਆਪਣੇ ਦਾਦਾ ਜੀ ਨੂੰ ਜਾਣਦਾ।
ਉਹ ਉਹਨੇ ਵਿਖਾਈ, ਉੱਪਰੋਂ ਮਤਲਬ ਚੱਲਦਾ ਸੀਗਾ ਸੀਸੀਟੀਵੀ ਕੈਮਰਾ। ਜਿਹੜੇ ਮਰੀਜ਼ ਸੀ ਨਾ ਉੱਥੇ, ਮਰੀਜ਼ਾਂ ਦੇ ਅਟੈਂਡੈਂਟ ਸੀ ਜਿਹੜੇ, ਉਹਨਾਂ ਦਾ ਵੀ ਮੋਬਾਈਲ ਅੰਦਰ ਨਹੀਂ ਸੀ ਜਾਣ ਦਿੰਦੇ। ਚੈੱਕਅਪ ਵਾਲੀ ਤਾਂ ਇੱਕ ਉਹਨਾਂ ਦੀਆਂ ਮਤਲਬ ਝੂਠ ਬੋਲਦੇ ਨੇ ਹੁਣ ਆਪਦੀ ਜਾਨ ਛਡਾਉਣ ਵਾਸਤੇ ਵੀ ਅਸੀਂ ਤਾਂ ਚੈੱਕਅਪ ਕਰਨਾ ਸੀ।
ਜਦੋਂ ਤੁਸੀਂ ਦੇਖਿਆ, ਜਦੋਂ ਉਹਨੇ ਕਿਹਾ ਵੀ ਉਹ ਦਬਣ ਵਾਲਾ ਜੱਟ ਨਹੀਂ,
ਉਹ ਜੱਟ ਦਬਣ ਵਾਲਾ ਹੈ ਹੀ ਨਹੀਂ, ਭਾਵੇਂ ਜੋ ਮਰਜ਼ੀ ਹੋ ਜੇ।
ਮੇਰੇ ਖੂਨ 'ਚ ਮਗਰ ਕੋਈ ਹੈਗਾ ਜਿਹੜਾ ਮਤਲਬ ਲੜਾਈ ਲੜ ਸਕਦਾ ਹੈ। ਮੈਂ ਤਾਂ ਆਪਦੀ ਨੂੰਹ ਦੇ ਵੀ ਨਾਂ ਜ਼ਮੀਨ ਕਰਾ ਕੇ ਆਇਆ, ਉਹਨੂੰ ਵੀ ਮਤਲਬ 2 ਕਿੱਲੇ ਜ਼ਮੀਨ ਦੇ ਕੇ ਆਇਆ। ਲੈ ਵੀ ਕਾਕੀ ਮੈਂ ਤੈਨੂੰ ਜ਼ਮੀਨ ਦਿੱਤੀ ਹੈ, ਕੱਲ ਨੂੰ ਤੇਰੀ ਨੂੰਹ ਦੇ ਪੇਕੇ ਮੈਨੂੰ ਐ ਨਾ ਆਖਣ ਵੀ ਆਹ ਬੁੜੇ ਨੇ ਬਹੁਤ ਮਾੜਾ ਕੀਤਾ, ਇਹਦੇ ਨਾਂ ਜ਼ਮੀਨ ਨਾ ਕਰਾਈ ਹੁੰਦੀ ਤਾਂ ਸਾਡੀ ਕੁੜੀ ਨੂੰ ਤੰਗ ਨਾ ਕਰਦਾ। ਮੈਂ ਲੜਕੇ ਦੇ ਲਈ ਰਿਹਾ, ਮੈਂ ਇਹਨਾਂ ਦੀ ਖਾਤਰ, ਐਡਾ ਕੁ ਮੇਰੇ ਘਰੇ ਵੀ ਹੈ ਨਾ ਜਿਹੜਾ ਬੋਲਿਆ, ਮੈਂ ਉਹਦੀ ਖਾਤਰ ਲੜ ਰਿਹਾ ਕਿ ਮੈਂ ਉਹਨੂੰ ਜਿਉਂਦਾ ਰੱਖਣਾ ਚਾਹੁੰਦਾ। 2035 ਤੋਂ ਲੈ ਕੇ 2040 ਤੱਕ ਜਾਂਦਿਆਂ ਜਾਂਦਿਆਂ ਜਿਹੜੇ ਕਿਸਾਨਾਂ ਕੋਲੇ 5 ਕਿੱਲੇ 7 ਕਿੱਲੇ ਜ਼ਮੀਨ ਹੈ, ਇਹ ਕਿਸਾਨ ਮਤਲਬ ਕਿਸਾਨ ਨਹੀਂ ਰਹਿਣਗੇ, ਮਜ਼ਦੂਰ ਬਣ ਜਾਣ। ਅੰਦੋਲਨ ਜਿੱਤਾਂਗੇ ਅਖੀਰ ਤੱਕ, ਬੇਸ਼ੱਕ ਦੀ ਜਿੱਡੀ ਮਰਜ਼ੀ ਕੁਰਬਾਨੀ ਦੇਣੀ ਪਵੇ, ਅੰਦੋਲਨ ਜਿੱਤ ਕੇ ਹਟਾਂਗੇ।
ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ rajveer singh. ਤਾਂ khanauri border ਤੇ ਮੌਜੂਦ ਹਾਂ, ਜਿੱਥੋਂ jagjit singh dallewal ਨੂੰ ਪੁਲਿਸ ਅੱਧੀ ਰਾਤ ਨੂੰ ਚੁੱਕ ਕੇ ਲੈ ਗਈ ਸੀ, ਪਰ ਹੁਣ ਡੱਲੇਵਾਲ ਸਾਹਿਬ khanauri border ਤੇ ਪਹੁੰਚ ਚੁੱਕੇ ਨੇ, ਰਿਹਾ ਹੋ ਕੇ ਆਏ ਨੇ। ਕਿਸ ਤਰੀਕੇ ਦਾ ਇਹ ਸਾਰਾ ਸਫ਼ਰ ਰਿਹਾ ਜਾਂ ਕਿਵੇਂ ਡੱਲੇਵਾਲ ਸਾਹਿਬ ਨੂੰ ਲੈ ਕੇ ਗਏ ਸੀ, ਗੱਲਬਾਤ ਕਰਦੇ ਨੇ। ਡੱਲੇਵਾਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਕਿਸ ਤਰੀਕੇ ਨਾਲ ਹੋਇਆ ਸੀ, 2:30 ਵਜੇ ਤੁਹਾਨੂੰ ਲੈ ਕੇ ਜਾਂਦੇ ਨੇ ਜਾਂ ਉਹ ਮਾਹੌਲ ਕਿਹੋ ਜਿਹਾ ਸੀਗਾ?
ਦੇਖੋ, ਜਿਹੜਾ ਉਸ ਤਰ੍ਹਾਂ ਉਸ ਸਮੇਂ ਦਾ ਇਨਸੀਡੈਂਟ ਜਦੋਂ ਵਾਪਰੀ ਹੈ, ਸ਼ਾਮ ਨੂੰ ਜਿਸ ਤਰੀਕੇ ਦੇ ਨਾਲ ਅਧਿਕਾਰੀਆਂ ਨਾਲ ਸਾਡੀਆਂ ਗੱਲਾਂ ਬਾਤਾਂ ਹੋਈਆਂ, ਤਾਂ ਉਹਦੇ 'ਚ ਇਹ ਲੱਗਦਾ ਸੀਗਾ ਕਿ ਅਧਿਕਾਰੀ ਸੁਬਾਹ ਮਤਲਬ ਮੀਟਿੰਗ ਹੋਏਗੀ, ਪਰ ਉਹਨਾਂ ਨੇ ਰਾਤ ਨੂੰ ਜਿਹੜਾ ਅਟੈਕ ਕੀਤਾ ਉੱਥੋਂ ਚੱਕਣ ਦਾ, ਕਿਉਂਕਿ ਰਾਤ ਨੂੰ ਸ਼ਾਮ ਨੂੰ ਲਗਭਗ 12 12:30 ਵਜੇ ਤੱਕ ਸਾਡੀ ਆਪਸ ਵਿੱਚ ਮਤਲਬ ਮੀਟਿੰਗ ਚੱਲਦੀ ਰਹੀ। ਬਾਹਰਲੇ ਲੀਡਰ ਸਾਹਿਬਾਨ ਆਏ ਹੋਏ ਸੀ ਕਰਨਾਟਕਾ, ਤਾਮਿਲਨਾਡੂ ਦੇ, ਤਾਂ ਉਹਦੇ ਨਾਲ ਦੇਰ ਰਾਤ ਮਤਲਬ ਮੀਟਿੰਗ ਹੁੰਦੀ ਰਹੀ। ਤਾਂ ਚਲੋ ਸਾਰੇ ਮਤਲਬ ਨਿਸ਼ਚਿੰਤ ਹੋ ਕੇ ਸੌਂ ਗਏ। ਤਾਂ ਜਦੋਂ ਪ੍ਰਸ਼ਾਸਨਿਕ ਅਧਿਕਾਰੀ ਆਏ ਨੇ, ਉਸ ਵੇਲੇ ਉਹਨਾਂ ਨੇ ਆ ਕੇ ਸਭ ਤੋਂ ਪਹਿਲਾਂ ਤਾਂ ਮਤਲਬ ਜਿਹੜੇ ਚਾਰ ਚੁਫੇਰੇ ਨੇੜੇ ਨੇੜੇ ਵਾਲੇ ਟਰਾਲੀਆਂ ਤੰਬੂ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਬਾਹਰੋਂ ਮਤਲਬ ਕੁੰਡੇ ਲਾ ਕੇ ਮਤਲਬ ਤਾਂ ਕਿ ਕੋਈ ਬਾਹਰ ਨਾ ਨਿਕਲ ਸਕੇ। ਯਾਨੀ ਉਹਨਾਂ ਦੇ ਅੰਦਰੋਂ ਡਰ ਸੀਗਾ ਕਿ ਲੋਕ ਮਤਲਬ ਉੱਠ ਨਾ ਖੜਨ।
ਪਹਿਲਾਂ ਉਹਨਾਂ ਨੂੰ ਹੈ ਸੀ ਵੀ ਮੰਨ ਲਓ ਤੁਹਾਨੂੰ ਨਹੀਂ ਲਿਜਾਣ ਦੇਣਗੇ ਲੋਕ।
ਨਹੀਂ, ਉਹਨਾਂ ਨੂੰ ਮੈਂ ਤੁਹਾਨੂੰ ਕਹਾਣੀ ਦੱਸ ਦਿੰਦਾ ਉਦੋਂ ਗਾਂਹ ਦੀ। ਜਦੋਂ ਉਹਨਾਂ ਨੇ ਮਤਲਬ ਸਾਡੇ ਵਾਲਾ ਜਿਹੜਾ ਘਰ ਸੀਗਾ ਬਣਾਇਆ ਵਾ, ਉਹਨੂੰ ਜਦੋਂ ਤੋੜਿਆ ਉਹਨਾਂ ਨੇ, ਤੇ ਤੋੜ ਕੇ ਆਪ ਹੀ ਉਹਨਾਂ ਨੇ ਮਤਲਬ ਅਰਲ ਨੂੰ ਖੋਲ੍ਹਿਆ, ਤੇ ਉਹ ਉਸ ਵੇਲੇ ਸਾਨੂੰ ਜਦੋਂ ਲੈ ਕੇ ਗਏ ਨੇ, ਉਸ ਵੇਲੇ ਜਦੋਂ ਉਹਨਾਂ ਨੂੰ ਇਹ ਹੋ ਗਿਆ ਵੀ ਪ੍ਰਧਾਨ ਚੱਕਣਾ ਸੀਗਾ, ਉਹ ਅਸੀਂ ਚੱਕ ਲਿਆ। ਫਿਰ ਤਾਂ ਉਹਨਾਂ ਨੂੰ ਇਹ ਲੱਗਦਾ ਸੀਗਾ, ਉਹ ਮਤਲਬ ਅਫਸਰ ਆਪਦੇ ਛੋਟਿਆਂ ਨੂੰ ਗਾਲਾਂ ਕੱਢਦੇ ਵੀ ਸੁਣਿਆ ਵੀ ਤੁਸੀਂ ਯਾਰ ਛੇਤੀ ਨਿਕਲੋ ਹੁਣ ਇੱਥੋਂ, ਹੁਣ ਇੱਥੇ ਖੜੇ ਕਰਨੇ, ਬੈਠੋ ਬੈਠੋ ਬੈਠੋ, ਦਓ ਦਾ ਗੱਡੀਆਂ 'ਚ ਬੈਠੋ, ਦਓ ਦਾ ਗੱਡੀਆਂ 'ਚ ਬੈਠੋ, ਉਤਰੋ ਉਤਰੋ ਉਤਰੋ। ਤਾਂ ਮਗਰੋਂ ਮੈਨੂੰ ਇਹ ਪਤਾ ਲੱਗਿਆ, ਇੱਥੇ ਸਾਥੀਆਂ ਨੇ ਦੱਸਿਆ, ਸਾਡੇ ਵੀਰਾਂ ਨੇ ਜਿਹੜੇ ਬਾਕੀ ਮਗਰੋਂ ਉੱਥੇ ਆ ਗਏ ਸੀ, ਕਿ ਵੀ SHO ਨੇ ਮਤਲਬ ਜਿਹੜੇ ਇੱਥੇ ਮੌਕੇ ਤੇ ਮੁਲਾਜ਼ਮ ਸੀਗੇ, ਰੈਗੂਲਰ ਰਹਿੰਦੇ ਸੀ, ਉਹਨਾਂ ਨੂੰ ਵੀ ਗਾਲਾਂ ਦੁੱਪੜਾਂ ਕੱਢੀਆਂ ਵੀ ਤੁਸੀਂ ਬੈਗ ਬੂਗ ਛੱਡੋ ਤੇ ਤੁਸੀਂ ਮਤਲਬ ਫਟਾਫਟ ਚੱਲੋ। ਯਾਨੀ ਇਹ ਇੱਕ ਉਹਨਾਂ ਦੇ ਅੰਦਰ ਡਰ ਸੀ। ਜਦੋਂ ਇੱਥੋਂ ਲੈ ਕੇ ਸਾਨੂੰ ਤੁਰੇ ਹੈ,
ਲੈ ਕੇ ਕਿਹੜੇ ਪਾਸੇ ਨੂੰ ਲੈ ਕੇ ਸੀ? ਇੱਧਰਲੇ ਪਾਸੇ ਨੂੰ ਲੈ ਕੇ ਨੇ?
ਨਹੀਂ, ਇੱਥੋਂ ਲੈ ਕੇ ਸਾਨੂੰ ਮਤਲਬ ਆ ਜਿਹੜਾ ਅੱਗੋਂ ਜਾਂਦਾ ਨਹੀਂ ਮਤਲਬ ਰਿਓਰ ਨੂੰ, ਹਾਂ ਰਿਓਰ ਨੂੰ ਸਾਡਾ ਰਸਤਾ ਜਾਂਦਾ, ਇਸ ਰਸਤੇ ਨਿਕਲਿਆ ਔਰ ਅੱਗੋਂ ਇਸ ਤਰ੍ਹਾਂ ਮੁੜੇ ਨੇ, ਅੱਗੋਂ ਟਰੱਕ ਆ ਗਏ ਤੇ ਟਰੱਕਾਂ ਕਰਕੇ ਜਾਮ ਲੱਗ ਗਿਆ।
ਆ ਜਿਹੜਾ ਅੱਛਾ
ਉਹ ਜਦੋਂ ਜਾਮ ਲੱਗ ਗਿਆ, ਉਦੋਂ ਵੀ ਮੈਨੂੰ ਇਹ ਮੈਂ ਉਹਨਾਂ ਜੋ ਆਪਸ ਵਿੱਚ ਗੱਲ ਕੀਤੀ ਉਹਨਾਂ ਨੇ ਤੇ ਮੈਂ ਸੁਣਿਆ, ਉਹਨਾਂ ਨੂੰ ਉਦੋਂ ਵੀ ਐਂ ਲੱਗਿਆ ਵੀ ਅੱਗੋਂ ਕਿਸਾਨ ਆ ਗਏ ਸ਼ਾਇਦ, ਵੀ ਅੱਗੋਂ ਕਿਸਾਨਾਂ ਨੇ ਆ ਕੇ ਸਾਨੂੰ ਘੇਰ ਲਿਆ।
ਅੱਛਾ।
ਫਿਰ ਬੜੀ ਘਬਰਾਹਟ ਦੇ ਵਿੱਚ ਫਟਾਫਟ ਉਹਨਾਂ ਨੇ ਮਤਲਬ ਗੱਡੀਆਂ ਦੂਜੇ ਪਾਸੇ ਮੋੜ ਕੇ ਤੇ ਦੂਜੇ ਹੋਰ ਰਸਤੇ ਕੱਢ ਕੇ ਲੈ ਕੇ ਗਏ ਸਾਨੂੰ। ਤੋ ਉਹਨਾਂ ਦੇ ਪ੍ਰਬੰਧ ਕਾਫੀ ਸੀਗਾ। ਖੈਰ ਅੱਗੇ ਜਾ ਕੇ ਉਹਨਾਂ ਨੇ ਜਿਹੜੀਆਂ ਕੋਈ ਹੋਰ ਥਾਵਾਂ ਦੇ ਉੱਤੇ ਵੀ ਫੋਰਸਸ ਸੀਗੀਆਂ,
ਜਦੋਂ ਲੈ ਕੇ ਗਏ ਤੁਹਾਨੂੰ ਇੱਥੋਂ, ਮੰਨ ਲਓ ਪਤਾ ਨਹੀਂ ਲੱਗਿਆ ਇੱਥੇ ਕਿਸਾਨਾਂ ਨੂੰ, ਕਿਉਂਕਿ ਰੌਲਾ ਤਾਂ ਪੈ ਜਾਣਾ ਸੀਗਾ, ਇੰਨੇ ਕਿਸਾਨ ਨੇ ਇੱਥੇ ਬੈਠੇ।
ਪਤਾ ਤਾਂ ਹੋਣਾ ਜੀ, ਮੈਨੂੰ ਲੱਗਦਾ ਵੱਧ ਤੋਂ ਵੱਧ ਜੇ ਟਾਈਮ ਲੱਗਿਆ ਹੋਇਆ ਨਾ, ਜ਼ਿਆਦਾ ਤੋਂ ਜ਼ਿਆਦਾ 5-4 ਮਿੰਟ ਦਾ ਟਾਈਮ ਲੱਗਿਆ।
5-4 ਮਿੰਟ 'ਚ ਤੁਹਾਨੂੰ ਇੱਥੋਂ ਲੈ ਗਏ?
ਹਾਂ, ਜ਼ਿਆਦਾ ਤੋਂ ਜ਼ਿਆਦਾ 5-4 ਮਿੰਟ ਦਾ ਟਾਈਮ ਲੱਗਿਆ।
ਪੂਰੀ ਤਿਆਰੀ ਕਰਕੇ ਆਏ ਸੀ ਕਹਿ ਲਈਏ ਫਿਰ।
ਕਿਉਂਕਿ ਪੂਰੀ ਤਿਆਰੀ ਕਰਕੇ 40 ਦੇ ਕਰੀਬ ਮਤਲਬ ਗੱਡੀਆਂ ਸੀ ਉਹਨਾਂ ਦੀਆਂ, ਔਰ ਜਿਹੜੇ ਬਾਕੀ ਸਾਰਿਆਂ ਦੇ ਤਾਂ ਪਹਿਲਾਂ ਉਹਨਾਂ ਨੇ ਮੈਨੂੰ ਛੇੜਨ ਤੋਂ ਪਹਿਲਾਂ ਸਾਰੇ ਸਾਥੀਆਂ ਦੇ ਮਤਲਬ ਸਾਡੇ ਜਿੰਨੇ ਮਤਲਬ ਤੰਬੂ ਸੀਗੇ ਸਭ ਦੇ ਮਤਲਬ ਕੁੰਡੇ ਲਾਏ ਟਰਾਲੀਆਂ ਦੇ।
ਇਹ ਸਾਰੇ ਹੈ ਪੰਜਾਬ ਪੁਲਿਸ ਚੋਂ ਸੀ ਜਾਂ ਕੌਣ ਸੀ?
ਤਕਰੀਬਨ ਸਾਰੀ ਪੰਜਾਬ ਪੁਲਿਸ ਹੀ ਸੀਗੀ, ਕੁਛ ਆਪਣੇ ਇੱਥੋਂ ਦੀ ਸੀਗੀ ਸੰਗਰੂਰ ਦੀ, ਸੰਗਰੂਰ, ਪਟਿਆਲਾ, ਸ਼ਾਇਦ ਬਰਨਾਲਾ ਦੀ ਪੁਲਿਸ ਵੀ ਉਹਨਾਂ ਨਾਲ ਵਿੱਚ ਸੀਗੀ। ਤੇ ਇਹ ਪੁਲਿਸ ਨੇ ਮਤਲਬ ਸਾਰੀ ਇਹ ਮਤਲਬ ਘਟਨਾਕ੍ਰਮ ਨੂੰ ਅੰਜਾਮ ਦਿੱਤਾ। ਤੇ ਚਲੋ ਖੈਰ ਮਤਲਬ ਇੱਥੋਂ ਜਦੋਂ ਲੈ ਗਏ, ਫਿਰ ਅੱਗੇ ਜਾ ਕੇ ਇਹਨਾਂ ਨੇ ਮਤਲਬ ਆਪਦੇ ਅਧਿਕਾਰੀਆਂ ਨਾਲ, ਉੱਚ ਅਧਿਕਾਰੀਆਂ ਨਾਲ ਗੱਲਬਾਤ ਵੀ ਮੇਰੀ ਕਰਵਾਈ। ਚਲੋ ਉਦੋਂ ਵੀ ਸਾਡੀ ਇਹੀ ਸੀਗੀ ਗੱਲ ਕਿ ਤੁਸੀਂ ਯਾਰ ਮਤਲਬ ਇਹ ਜਿਹੜਾ ਹੋਇਆ ਇਹ ਚੰਗਾ ਨਹੀਂ ਹੋਇਆ, ਤਾਂ ਇਹਦੇ ਮਤਲਬ ਸਿੱਟੇ ਚਲੋ ਮਗਰੋਂ ਹੁਣ ਤੁਸੀਂ ਦੇਖਾਂਗੇ ਵੀ ਰਿਐਕਸ਼ਨ ਕੀ ਆਉਂਦਾ। ਤੁਸੀਂ ਜੇ ਝੱਲ ਸਕਦਾ ਪੰਜਾਬ ਦੀ ਸਰਕਾਰ ਉਸ ਰਿਐਕਸ਼ਨ ਨੂੰ ਤਾਂ ਫਿਰ ਝੱਲ ਲਿਓ ਜਿਹੜਾ ਤੁਸੀਂ ਇਹ ਕੀਤਾ ਹੈ। ਉਹ ਮੇਰੀਆਂ ਅਫਸਰਾਂ ਨਾਲ ਉਦੋਂ ਗੱਲਾਂ ਹੁੰਦੀਆਂ ਵੀ ਰਹੀਆਂ।
ਕਹਿੰਦੇ ਕੀ ਗਏ ਨੇ ਤੁਹਾਨੂੰ ਰਸਤੇ ਦੇ ਵਿੱਚ? ਕੀ ਕਹਿ ਕੇ?
ਨਹੀਂ, ਕਿਸੇ ਅਧਿਕਾਰੀ ਨੇ ਕੋਈ ਮੇਰੇ ਨਾਲ ਉਹੋ ਜਿਹਾ ਨਹੀਂ ਮਤਲਬ ਕੋਈ ਗੱਲ ਕੀਤੀ। ਵੈਸੇ ਗੱਲਾਂ ਬਾਤਾਂ ਸਾਡੀਆਂ ਨਾਰਮਲ ਹੀ ਹੁੰਦੀਆਂ ਰਹੀਆਂ ਵੀ ਇਹ ਡਿਮਾਂਡਸ ਕੀ ਨੇ, ਕੀ ਮਸਲਾ ਹੈ, ਕਿਸ ਗੱਲ ਦੇ ਵਾਸਤੇ ਤੁਸੀਂ ਐਡਾ ਵੱਡਾ ਸਟੈਪ ਚੱਕਣ ਲੱਗੇ ਹੋ। ਤਾਂ ਉਹ ਬਸ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਰਹੀਆਂ ਸਾਡੀਆਂ। ਲੇਕਿਨ ਅਧਿਕਾਰੀਆਂ ਨੇ ਜੋ ਮੇਰੇ ਨਾਲ ਗੱਲ ਕੀਤੀ ਕਿ ਪ੍ਰਧਾਨ ਜੀ ਅਸੀਂ ਤਾਂ ਤੁਹਾਨੂੰ ਦੇਖੋ ਚੱਕਣਾ ਤਾਂ ਸਾਡਾ ਕੋਈ ਨਿਸ਼ਾਨਾ ਨਹੀਂ ਗਾ, ਅਸੀਂ ਤੁਹਾਡਾ ਕੋਈ ਪ੍ਰੋਗਰਾਮ ਖਰਾਬ ਨਹੀਂ ਕਰਦੇ, ਸਾਨੂੰ ਤੁਹਾਡੀ ਸਿਹਤ ਦਾ ਫਿਕਰ ਹੈ, ਤੁਸੀਂ ਬਿਮਾਰ ਹੋ, ਤੁਸੀਂ ਸਿਹਤ ਨਹੀਂ ਤੁਹਾਡੀ ਠੀਕ।
ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਵੀ ਤੁਹਾਨੂੰ ਆਰਡਰ ਕਿਹਨੇ ਦਿੱਤਾ ਇਹ ਕਾਰਵਾਈ ਜਿਹੜੀ ਕਰਨ ਦਾ?
ਤਾਂ ਉਹ ਤਾਂ ਦੇਖੋ ਨਹੀਂ, ਮੈਂ ਨਹੀਂ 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 ਕੁਛ ਨਹੀਂ, ਮਤਲਬ ਟਾਈਮ ਹੀ ਨਹੀਂ ਸੀ ਇਹਨਾਂ ਗੱਲਾਂ ਕਰਨ ਦਾ। ਉਹਦੇ ਵਿੱਚ ਇਹਨਾਂ ਗੱਲਾਂ ਬਾਤਾਂ ਕਰਨ ਦਾ ਕੋਈ ਟਾਈਮ ਹੀ ਨਹੀਂ ਸੀ। ਉਹਨਾਂ ਨੇ ਆ ਕੇ ਮਤਲਬ ਗੇਟ ਖੋਲ੍ਹਿਆ, ਤੋੜਿਆ, ਖੋਲ੍ਹ ਕੇ ਤੇ ਫਟਾਫਟ ਮਤਲਬ ਉਹਨਾਂ ਨੇ ਸਾਨੂੰ ਲੈ ਗਏ। ਉਹ ਉੱਥੇ ਜਾ ਕੇ ਸਾਨੂੰ ਮਤਲਬ ਪੀਜੀ ਆਪਣਾ ਉਹਦੇ ਚ ਲੈ ਗਏ, ਸਿੱਧਾ ਸਿੱਧਾ ਡੀਐਮਸੀ ਲੈ ਗਏ।
ਸਿੱਧਾ ਡੀਐਮਸੀ ਲੈ ਗਏ ਤੁਹਾਨੂੰ ਇੱਥੋਂ?
ਡੀਐਮਸੀ ਜਾ ਕੇ ਫਿਰ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਤੁਸੀਂ ਚਾਹ ਪੀ ਲਓ। ਮੈਂ ਕਿਹਾ ਵੀ ਚਾਹ ਹੁਣ ਤੁਸੀਂ ਪੀਓ, ਚਾਹਾਂ ਤਾਂ ਮਤਲਬ ਮੈਂ ਤਾਂ ਨਹੀਂ ਪੀਣੀ ਚਾਹ। ਖੈਰ ਕਹਿੰਦੇ ਵੀ ਤੁਸੀਂ ਤਾਂ ਮਤਲਬ, ਮੈਂ ਕਿਹਾ ਮੇਰਾ ਅਨਸ਼ਨ ਇਹਦਾ ਮਤਲਬ ਇਹ ਨਹੀਂ ਜੇ ਤੁਸੀਂ ਮੈਨੂੰ ਉੱਥੋਂ ਚੱਕ ਲਿਆਏ ਆ ਤੇ ਮੇਰਾ ਜਿਹੜਾ ਮਰਨ ਵਰਤ ਤੜਾ ਦਿਓਗੇ, ਤੜਾਤਾ ਤੁਸੀਂ। ਤੁਸੀਂ ਆਪਦਾ ਫੈਸਲਾ ਲਿਆ, ਲੇਕਿਨ ਮੇਰਾ ਫੈਸਲਾ ਜਿਹੜਾ ਮੈਂ ਦ੍ਰਿੜ ਉੱਤੇ। ਉਹ ਕਹਿੰਦੇ ਵੀ ਤੁਹਾਡਾ ਉਹ ਤਾਂ ਹੈਗਾ 1 ਵਜੇ। ਮੈਂ ਕਿਹਾ ਵੀ 1 ਵਜੇ ਉਹ ਨਾਰਮਲ ਹਾਲਾਤਾਂ 'ਚ 1 ਵਜੇ ਸੀ, ਹੁਣ ਦੀ ਜਿਹੜੀ ਇਨਸੀਡੈਂਟ ਵਾਪਰਿਆ ਇਹਦੇ ਮੁਤਾਬਕ ਇਹ ਹੁਣੇ ਤੋਂ ਮੇਰਾ ਮਤਲਬ ਮਰਨ ਵਰਤ ਸ਼ੁਰੂ ਹੈ ਔਰ ਇਹ ਉਨੀ ਦੇਰ ਤੱਕ ਰਹੇਗਾ ਜਿੰਨੀ ਦੇਰ ਤੱਕ ਅਸੀਂ ਜਿੱਤ ਨਹੀਂ ਜਾਂਦੇ।
ਯਾਨੀ ਕਿ 26 ਰਾਤ ਦੇ 2:30 ਵਜੇ ਤੋਂ ਜਦੋਂ ਤੋਂ ਤੁਹਾਨੂੰ ਲੈ ਕੇ ਗਏ ਨੇ, ਉਦੋਂ ਤੋਂ ਤੁਹਾਡਾ ਇਹ ਸ਼ੁਰੂ ਆ, ਉਦੋਂ ਤੋਂ ਤੁਸੀਂ ਕੁਝ ਨਹੀਂ ਖਾਧਾ?
ਹਾਂਜੀ, ਉਦੋਂ ਦੇਖੋ ਜਦੋਂ ਲੜਾਈ ਲੜ ਰਹੇ ਹਾਂ 1 ਵਜੇ ਤਾਂ ਵੈਸੇ ਹੀ ਬੈਠਣਾ ਸੀਗਾ, ਤਾਂ ਉਹ ਉਦੋਂ ਫਿਰ ਮਤਲਬ 2 ਘੰਟੇ 3 ਘੰਟੇ ਪਹਿਲਾਂ ਮਤਲਬ ਸ਼ੁਰੂ ਕਰਤਾ ਸੀ ਉਹਨੂੰ, 4 ਘੰਟੇ।
ਉੱਥੇ ਜਾ ਕੇ ਗੱਲ ਕਿਹਦੇ ਨਾਲ ਕਰਾਈ ਤੁਹਾਡੀ, ਕਰਵਾਈ ਕਿਸੇ ਨਾਲ ਸਰਕਾਰ ਦੀ ਤਰਫੋਂ?
ਨਹੀਂ, ਉੱਥੇ ਜਾ ਕੇ ਮਤਲਬ ਮੇਰੇ ਨਾਲ ਤਾਂ ਮਤਲਬ ਰਸਤੇ ਦੇ ਵਿੱਚ ਜਿਹੜੀ ਗੱਲ ਹੋਈ, ਇੱਥੋਂ ਦੇ ਜਿਹੜੇ ਮਤਲਬ DIG ਨੇ ਪਟਿਆਲਾ ਮਨਦੀਪ ਸਿੱਧੂ ਨਾਲ, ਉਹਦੇ ਨਾਲ ਹੋਈ ਹੈ।
ਮਨਦੀਪ ਸਿੰਘ ਸਿੱਧੂ,
ਔਰ ਉਹੀ ਉਹਦੀ ਇਹ ਗੱਲ ਆ ਰਹੀ ਸੀ ਬਾਰ-ਬਾਰ ਕਿ ਪ੍ਰਧਾਨ ਜੀ ਸਾਡਾ ਕੋਈ ਤੁਹਾਨੂੰ ਚੱਕਣ ਦਾ ਨਹੀਂਗਾ, ਸਾਡਾ ਤਾਂ। ਫਿਰ ਉਹ ਮੈਂ ਉਹਨੂੰ ਜਵਾਬ ਉਹੋ ਜਿਹੇ, ਮੈਂ ਵੀ ਮਤਲਬ ਥੋੜ੍ਹਾ ਜਿਹਾ ਕੜਤਨ 'ਚ ਹੀ ਜਵਾਬ ਦੇਣੇ ਸੀਗੇ ਦਿੱਤੇ।
ਉਹਨਾਂ ਨੇ ਤਾਂ ਮੀਡੀਆ 'ਚ ਕਿਹਾ ਸੀ, ਉਹ ਕਹਿੰਦੇ ਸਾਡਾ ਲਿਜਾਣ ਦਾ ਇੱਕ ਬਸ ਗੱਲ ਇੰਨੀ ਸੀ ਵੀ ਤੁਹਾਡੀ ਕਹਿੰਦੇ ਸਿਹਤ ਦੀ ਚਿੰਤਾ ਸਾਨੂੰ, ਅਸੀਂ ਕਹਿੰਦੇ ਸਤਿਕਾਰ ਕਰਦੇ ਹਾਂ jagjit singh dallewal ਸਾਡੇ ਹੈਗੇ ਬਜ਼ੁਰਗ ਨੇ, ਕਹਿੰਦੇ ਅਸੀਂ ਸਤਿਕਾਰ ਕਰਦੇ ਹਾਂ ਉਹਨਾਂ ਦਾ, ਸਾਨੂੰ ਉਹਨਾਂ ਦੀ ਸਿਹਤ ਦੀ ਫਿਕਰ ਸੀ ਤਾਂ ਲੈ ਕੇ ਗਏ ਕਹਿੰਦੇ।
ਦੇਖੋ, ਮੈਂ ਇੱਕ ਬੇਨਤੀ ਕਰਦਾ, ਮੇਰੀ ਸਿਹਤ ਨਾਲੋਂ ਅਗਰ ਉਹ ਗੱਲ ਕਰਦੇ ਆ ਨਾ, ਉਹ ਪੰਜਾਬ ਦੇ ਨੇ। ਭਗਵੰਤ ਮਾਨ ਪੰਜਾਬ ਦਾ ਪੁੱਤ ਹੈ, ਉਹ ਰੋਜ਼ ਇਹ ਕਹਿੰਦਾ ਮੈਂ ਵੀ ਪੰਜਾਬ ਦਾ ਪੁੱਤ ਹਾਂ, ਮੈਂ ਕਿਸਾਨ ਹਾਂ, ਮੈਂ ਇਹ ਹਾਂ, ਮੈਂ ਉਹ ਹਾਂ। ਅੱਜ ਮੈਨੂੰ ਲੱਗਦਾ ਜਿਹੜਾ ਕੁਛ ਇਹ ਉਹਨੇ ਕੀਤਾ ਸੀ ਨਾ ਆਪਣੇ ਨਾਲ ਇੱਥੇ 25 ਤਰੀਕ ਨੂੰ, ਉਹਨੇ ਪੰਜਾਬ ਦੇ ਨਾਲ ਇੱਕ ਵੱਡਾ ਗਦਾਰੀ ਕੀਤੀ ਹੈ। ਕਿਉਂ ਮੈਂ ਕਹਿ ਰਿਹਾ, ਅਸੀਂ ਇਸ ਲੜਾਈ ਜਿਹੜੀ ਅਸੀਂ ਲੜ ਰਹੇ ਹਾਂ ਨਾ, ਉਹ ਅਸੀਂ MSP ਦੀ ਲੜਾਈ ਲੜ ਰਹੇ ਹਾਂ। MSP ਮਿਲੇ ਬਗੈਰ ਡਾਈਵਰਸੀਫਿਕੇਸ਼ਨ ਫਸਲਾਂ ਦਾ ਹੋਣਾ ਉਚਿਤ ਹੀ ਨਹੀਂ, ਹੋ ਹੀ ਨਹੀਂ ਸਕਦੀਆਂ। ਅਗਰ ਇਹ ਡਾਈਵਰਸੀਫਿਕੇਸ਼ਨ ਕਰਾਉਣਾ ਹੈ ਨਾ, ਤਾਂ ਸਭ ਤੋਂ ਪਹਿਲੀ ਗੱਲ ਇਹ ਕਰਨੀ ਪੈਣੀ ਹੈ ਕਿ ਇੱਥੇ ਸਾਰੀਆਂ ਫਸਲਾਂ ਦੇ ਉੱਤੇ MSP ਮਿਲੇ। ਅੱਛਾ, ਡਾਈਵਰਸੀਫਿਕੇਸ਼ਨ ਨਹੀਂ ਹੁੰਦੀ ਤਾਂ ਲੋਕ ਝੋਨਾ ਨਹੀਂ ਛੱਡਦੇ, ਝੋਨਾ ਨਹੀਂ ਛੱਡਦੇ ਤੇ ਪੰਜਾਬ ਦੇ ਪਾਣੀ ਦਾ ਕੋਈ ਮਸਲਾ ਨਹੀਂ ਹੱਲ ਹੁੰਦਾ। ਸੋ ਜੇ ਪੰਜਾਬ ਦਾ ਪਾਣੀ ਬਚਾਉਣਾ ਹੈ, ਪੰਜਾਬ ਨੂੰ ਪੋਲੂਸ਼ਨ ਚੋਂ ਕੱਢਣਾ ਹੈ, ਪੰਜਾਬ ਦੇ ਕਿਸਾਨਾਂ ਦੇ ਬੱਚੇ ਜਿਉਂਦੇ ਰੱਖਣੇ ਹੈ, ਤਾਂ MSP ਮਿਲਣੀ ਜ਼ਰੂਰੀ ਹੈ। ਤੂੰ ਪੰਜਾਬ ਦਾ ਮੁੱਖ ਮੰਤਰੀ ਆ, ਤੈਨੂੰ ਤੇਰੀ ਅਕਲ ਨਹੀਂ ਕੰਮ ਕਰਦੀ ਕਿ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਪੰਜਾਬ ਨੂੰ? ਤੂੰ ਦੇ ਦੇ, ਦੇਖਾਂਗੇ ਪਹਿਲਾਂ ਤੇਰੀ।
ਮੂੰਗੀ ਕਿਹਾ ਸੀ ਉਹਨਾਂ ਨੇ, ਮੂੰਗੀ ਵੀ ਤੁਸੀਂ ਪਤਾ ਹੀ ਆ ਤੁਹਾਨੂੰ ਕਿੰਨੀ ਕੁ ਵਿਕੀ ਹੈ।
ਮੈਂ ਉਹੀ ਮੈਂ ਗੱਲ ਕਰਦਾ ਨਾ ਵੀ ਤੇਰੀ ਮਿਨਿਸਟਰ ਚੁਟਕੀਆਂ ਮਾਰਦੀ ਸੀ ਕਿ 5 ਮਿੰਟ ਦੇ ਵਿੱਚ ਮਤਲਬ 23 ਦੀਆਂ 23 ਫਸਲਾਂ ਦੇ ਉੱਤੇ MSP ਦੇ ਦਿਆਂਗੇ। ਕਿੰਨੀਆਂ ਤੇ ਦਿੱਤੀ ਜੀ ਤੁਸੀਂ?
ਮੈਂ ਉਹਨਾਂ ਨੂੰ ਪੁੱਛਿਆ ਸੀ, ਉਹਨਾਂ ਨੂੰ ਸਵਾਲ ਕੀਤਾ ਸੀ ਜਿਨ੍ਹਾਂ ਨੇ ਚੁਟਕੀ ਮਾਰੀ ਸੀ, ਉਹ ਕਹਿੰਦੇ ਉਦੋਂ ਮੈਨੂੰ ਨਹੀਂ ਸੀ ਪਤਾ ਹੁੰਦਾ ਇਹਨਾਂ ਗੱਲਾਂ ਦਾ ਵੀ ਏਕਣ ਨਹੀਂ ਹੁੰਦਾ, ਕਹਿੰਦੇ ਹੁਣ ਪਤਾ ਲੱਗਿਆ।
ਫਿਰ ਸਵਾਲ ਤਾਂ ਇਹ ਹੈ ਨਾ ਵੀ ਲੀਡਰ ਦੇ ਅੰਦਰ ਇੰਨੀ ਤਾਂ ਅਕਲ ਹੋਣੀ ਚਾਹੀਦੀ ਹੈ। ਇਹਦਾ it means clear ਹੋ ਗਿਆ ਫਿਰ ਉਹਦੀ ਇਸ ਬਿਆਨ ਤੋਂ, ਇਹਦੀ ਗੱਲ ਤੋਂ ਕਿ ਉਹਨੂੰ ਸਮਝ ਕਿੰਨੀ ਕੁ ਹੈ, ਕੀ ਉਹ ਫਿਰ ਇਸ ਪਦਵੀ ਦੇ ਕਾਬਲ ਸੀ, ਇਹ ਇਲੈਕਸ਼ਨ ਲੜਨ ਦੇ ਕਾਬਲ ਸੀ ਜਿਹਨੂੰ ਇੰਨੀ ਸਮਝ ਹੀ ਨਹੀਂ ਸੀ ਕਿ ਮੈਂ ਬੋਲ ਕੀ ਰਹੀ ਹਾਂ। ਸੋ ਮੇਰਾ ਕਹਿਣ ਦਾ ਭਾਵ, ਤੇ ਮੈਂ ਜਿਹੜੀ ਗੱਲ ਕਰਦਾ ਸੀ ਆਪਾਂ ਉੱਥੇ ਆਈਏ ਕਿ ਮੁੱਖ ਮੰਤਰੀ ਜੀ ਨੇ ਪੰਜਾਬ ਅਗਰ ਆਹ ਸਾਡਾ ਅੰਦੋਲਨ ਡੈਮੇਜ ਕਰਨ ਦੀ ਜਿਸ ਤਰੀਕੇ ਨਾਲ ਕੋਸ਼ਿਸ਼ ਕੀਤੀ, ਮੈਂ ਧੰਨਵਾਦੀ ਹਾਂ ਕਿਸਾਨਾਂ ਦਾ, ਮੈਂ ਧੰਨਵਾਦੀ ਹਾਂ ਸਾਡੇ ਸਾਥੀ ਸੁਖਜੀਤ ਜੀ ਹੋਰਾਂ ਦਾ, ਜਿਨ੍ਹਾਂ ਨੇ ਮਤਲਬ ਇਸ ਮੋਰਚੇ ਨੂੰ ਡੈਮੇਜ ਨਹੀਂ ਹੋਣ ਦਿੱਤਾ। ਔਰ ਕਿਸਾਨਾਂ ਨੇ ਐਡਾ ਵੱਡਾ ਫੈਸਲਾ ਲਿਆ ਤਾਂ ਉਹ ਜਿਹੜੀ ਰਿਪੋਰਟ ਆਈ ਕਿ ਹਰ ਇੱਕ ਪਿੰਡ ਚੋਂ ਮਤਲਬ ਦੋ ਦੋ ਬੱਸਾਂ ਭਰ ਕੇ ਆਉਣ ਦੀ ਤਿਆਰੀ ਕਰ ਲਈ ਲੋਕਾਂ ਨੇ, ਤਾਂ ਵਿਖਾ ਦੇਣਾ ਸੀਗਾ ਲੋਕਾਂ ਨੇ ਵੀ ਮਤਲਬ ਅਸੀਂ ਕੀ ਆ।
ਡਰਦੇ ਮਾਰੇ ਛੱਡਿਆ ਫਿਰ ਇਹਨਾਂ ਨੇ?
ਇਹ ਸੁਭਾਵਿਕ ਹੈ ਜੀ, ਪ੍ਰੈਸ਼ਰ ਹੁੰਦਾ ਸਰਕਾਰਾਂ ਦੇ ਉੱਤੇ। ਦੇਖੋ, ਸਰਕਾਰ ਕਿਉਂ ਕਰਦੀ ਹੈ? ਸਰਕਾਰ ਨੇ ਆਪਦਾ ਪੋਲੀਟੀਕਲੀ ਗੇਨ ਦੇਖਣਾ ਹੈ, ਕਿਸ ਗੱਲ 'ਚ ਹੈ।
ਪਰ ਡਾਕਟਰ ਤਾਂ ਕਹਿੰਦੇ ਨੇ, ਕਹਿੰਦੇ ਡੱਲੇਵਾਲ ਸਾਹਿਬ ਦੇ ਅਸੀਂ ਜਿਹੜਾ ਚੈੱਕਅਪ ਕੀਤਾ, ਕਹਿੰਦੇ ਡੱਲੇਵਾਲ ਸਾਹਿਬ ਹੁਣ ਸਹੀ ਨੇ, ਅਸੀਂ ਤਾਂ ਕਰਕੇ ਛੱਡ ਰਹੇ ਹਾਂ। ਤੁਹਾਡਾ ਚੈੱਕਅਪ ਦੱਸ ਦਿਓ, ਤੁਸੀਂ ਕਹਿੰਦੇ ਹੋ ਕੋਈ ਚੈੱਕਅਪ ਨਹੀਂ ਹੋਇਆ, ਡਾਕਟਰ ਕਹਿ ਰਹੇ ਨੇ ਵੀ ਅਸੀਂ ਚੈੱਕਅਪ ਕੀਤਾ। ਝੂਠ ਕੌਣ ਬੋਲ ਰਿਹਾ, ਡਾਕਟਰ ਬੋਲ ਰਹੇ ਨੇ ਜਾਂ ਤੁਸੀਂ ਬੋਲ ਰਹੇ ਹੋ?
ਐਂ ਕਰਿਓ, ਇਹਦੇ 'ਚ ਵਧੀਆ ਤਰੀਕਾ ਹੁਣ ਇਹੀ ਹੋਊਗਾ ਵੀ ਉਹਨਾਂ ਨੂੰ, ਡਾਕਟਰ ਨੂੰ ਕਿਸੇ ਦਿਨ ਤੁਸੀਂ ਡਿਬੇਟ ਕਰਿਓ, ਮੈਨੂੰ ਵੀ ਲੈ ਲਿਓ, ਜੋੜ ਦਿਓ ਨਾਲ।
ਬਾਈਟਾਂ ਆਈਆਂ ਨੇ ਉਹਨਾਂ ਦੀਆਂ।
ਮੈਂ ਗੱਲ ਕਰਨੀ ਚਾਹਣਾ, ਮੈਨੂੰ ਵੀ ਜੋੜ ਲਿਓ ਤੇ ਡਾਕਟਰ ਨੂੰ ਵੀ ਜੋੜ ਲਿਓ, ਔਰ ਉਦੋਂ ਅਗਲੀ ਗੱਲ ਜੇ ਜੋੜਨਾ ਤਾਂ ਕਿਸੇ ਅਫਸਰ ਨੂੰ ਵੀ ਜੋੜ ਲਿਓ, ਤੇ ਆਹਮੋ ਸਾਹਮਣੇ ਗੱਲ ਹੋ ਜਾਊਗੀ ਵੀ ਕੀ ਹੋਇਆ। ਸਮਝ ਆ ਗਈ ਨਾ ਗੱਲ ਦੀ? ਓਨਾ ਚਿਰ ਤਾਂ ਮਤਲਬ ਉਹ ਕੀ ਬੋਲੀ ਜਾਂਦੇ ਨੇ, ਮੈਂ ਕੀ ਕਹੀ ਜਾਂਦਾ, ਪਬਲਿਕ ਨੂੰ ਵੀ ਨਹੀਂ ਕਲੀਅਰ ਹੋਣਾ। ਲੇਕਿਨ ਜਦੋਂ ਅਸੀਂ ਲੋਕਾਂ ਦੇ ਸਾਹਮਣੇ ਲਾਈਵ ਹੋ ਜਾਂਗੇ, ਜਵਾਬ ਦੇ ਦਿਆਂਗੇ ਵੀ ਬੋਲੋ ਭਾਈ, ਦਿਓ ਇਹਨਾਂ ਗੱਲਾਂ ਦਾ ਜਵਾਬ ਕਿ ਕਿੱਥੇ ਮਤਲਬ ਚੈੱਕਅਪ ਹੋਇਆ, ਕੀ ਹੋਇਆ, ਕੀ ਨਹੀਂ, ਸਾਹਮਣੇ ਆ ਜੂ ਗੱਲ। ਤੋਂ ਮੈਂ ਤੇ ਡਾਕਟਰਾਂ ਨੂੰ ਇਹ ਗੱਲ ਮਤਲਬ ਬੜੀ ਕਰੜੇ ਸ਼ਬਦਾਂ 'ਚ ਇਹ ਗੱਲ ਕਹੀ ਸੀ ਕਿ ਜੇਕਰ ਤੁਸੀਂ ਪ੍ਰਸ਼ਾਸਨ ਦੇ ਪ੍ਰੈਸ਼ਰ ਦੇ ਥੱਲੇ ਆ ਕੇ ਕੋਈ ਜ਼ਬਰਦਸਤੀ ਟਰੀਟਮੈਂਟ ਦੇਣ ਦੀ ਵੀ ਕੋਸ਼ਿਸ਼ ਕਰੋਗੇ ਨਾ, ਇਹ ਠੀਕ ਹੈ, ਮੈਂ ਇਕੱਲਾ ਤੁਸੀਂ ਕਰ ਸਕਦੇ ਹੋ, ਪੁਲਿਸ ਪ੍ਰਸ਼ਾਸਨ ਨਾਲ ਤੁਹਾਡੇ ਨਾਲ ਤੁਸੀਂ ਕਰ ਸਕਦੇ ਹੋ, ਲੇਕਿਨ ਮੇਰਾ ਇਹ ਬਿਆਨ ਹੈ ਕਿ ਅਗਰ ਮੈਨੂੰ ਕੁਝ ਹੋ ਗਿਆ ਤੇ ਮੇਰੀ ਮੌਤ ਦਾ ਜ਼ਿੰਮੇਵਾਰ ਡੀਐਮਸੀ ਹਸਪੀਟਲ ਦਾ ਮੈਨੇਜਮੈਂਟ ਕਮੇਟੀ ਹੋਏਗੀ। ਔਰ ਮੈਂ ਉਹਨਾਂ ਨੂੰ ਕਿਹਾ ਹੋਇਆ ਸੀ, ਇਹ ਥੋੜੀ ਸੀਗਾ ਗੱਲ, ਐਵੇਂ ਤਾਂ ਨਹੀਂ ਪਿੱਛੇ ਹਟੇ ਸੀ ਉਹ ਟੈਸਟ ਵਗੈਰਾ ਕਰਨ ਤੋਂ।
ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸ ਰਹੇ ਹੋ, ਤੁਹਾਡੀ ਕੈਂਸਰ ਦੀ ਦਵਾਈ ਵੀ ਚੱਲਦੀ ਸੀ, ਮੈਨੂੰ ਪਤਾ ਲੱਗਿਆ ਵਿੱਚੋਂ, ਉਹ ਵੀ ਹੁਣ ਬੰਦ ਕੀਤੀ ਹੋਈ ਹੈ ਤੁਸੀਂ?
ਦੇਖੋ, ਸਵਾਲ ਇਹ ਹੈ, ਦਵਾਈ ਚੱਲਦੀ ਸੀ, ਇਹਦੇ 'ਚ ਕੋਈ ਸ਼ੱਕ ਨਹੀਂ, ਕੈਂਸਰ ਦੀ ਵੀ ਚੱਲਦੀ ਸੀ, ਪਿੱਛੇ ਮਤਲਬ ਇਨਫੈਕਸ਼ਨ ਵੱਧ ਗਈ ਸੀ, ਉਹਦੀ ਵੀ ਦਵਾਈ ਚੱਲਦੀ ਸੀ ਮੇਰੀ। ਲੇਕਿਨ ਕਾਫੀ ਸਾਰੀਆਂ ਮਤਲਬ ਇਨਫੈਕਸ਼ਨ ਵਗੈਰਾ ਵੀ ਠੀਕ ਹੋ ਗਈ ਸੀ, PSA level ਵੀ ਤਕਰੀਬਨ ਨਾਰਮਲ ਆ ਗਿਆ ਸੀ। ਮੈਂ ਉਹ ਦਵਾਈ ਤਕਰੀਬਨ ਇੱਥੇ 25 ਤਰੀਕ ਨੂੰ ਬੈਠਣ ਤੋਂ ਪਹਿਲਾਂ, ਉਹ 3 ਦਿਨ ਪਹਿਲਾਂ ਮੈਂ ਦਵਾਈ ਛੱਡਤੀ ਸੀ, ਸਾਰੀਆਂ ਦਵਾਈਆਂ ਛੱਡਤੀਆਂ ਸੀ। ਕਿਉਂਕਿ ਦੇਖੋ, ਜਦੋਂ ਲੜਦੇ ਆ ਸਰਕਾਰ ਨਾਲ, ਕਾਹਦੇ ਲਈ? ਮਰਨ ਮਰਤੇ ਬੈਠਣ ਲੱਗੇ ਆ, ਤੇ ਦਵਾਈ ਮਰਨ ਤੋਂ ਬਚਣ ਵਾਸਤੇ ਹੀ ਖਾਣੀ ਆ ਨਾ। ਤੇ ਜੇ ਬੈਠੇ ਹੀ ਮਰਨ ਵਾਸਤੇ ਆ ਤੇ ਦਵਾਈਆਂ ਖਾਈ ਜਾਈਏ ਗਰਲ ਗਰਲ ਵੀ ਅਸੀਂ ਤਾਂ ਮਤਲਬ ਮਰ ਨਾ ਜਾਈਏ ਕਿਤੇ ਯਾਰ, ਮਤਲਬ ਫਿਰ ਤਾਂ ਸਾਨੂੰ ਇਹ ਹੋਣਾ ਚਾਹੀਦਾ, ਮਾਨਸਿਕ ਤੌਰ ਤੇ ਤਿਆਰ ਹੋਣਾ ਚਾਹੀਦਾ।
ਮਾਨਸਿਕ ਤੌਰ ਤੇ ਤਿਆਰ ਹੋ ਕੇ ਬੈਠੇ ਹੋ ਸਾਰਾ ਤੁਸੀਂ। ਜਿਵੇਂ ਤੁਸੀਂ ਦੱਸ ਰਹੇ ਸੀ ਵੀ ਤੁਹਾਨੂੰ ਵੀਡੀਓ ਦਿਖਾਈ ਤੁਹਾਡੇ ਪੋਤੇ ਦੀ ਕਿਸੇ ਨਰਸ ਨੇ, ਉਹਦੇ ਨਾਲ ਵੀ ਜਿਹੜੀ ਝਟਕਾਂ ਮਾਰੀਆਂ ਗਈਆਂ, ਉਹਦੇ ਨਾਲ ਉਹ ਕੀ ਗੱਲਬਾਤ ਸੀ?
ਦੇਖੋ, ਸਵਾਲ ਇਹ ਹੈ, ਮੈਨੂੰ ਬਹੁਤ ਮਾੜਾ ਲੱਗਿਆ ਉਹ। ਇਹ ਉਸ ਲੜਕੀ ਹੈ ਵਿਚਾਰੀ, ਅਨਮੈਰਿਡ ਕੁੜੀ ਹੈ, 23-24 ਸਾਲ ਦੀ ਹੈ, ਪੁਲਿਸ 'ਚ ਹੈ। ਚਲੋ ਉਹ ਸਾਡੇ ਫਿਰੋਜ਼ਪੁਰ ਏਰੀਏ ਦੀ ਹੈ।
ਬੱਚਾ ਤਾਂ ਬੱਚਾ ਹੀ ਆ, ਉਹਨੂੰ ਐਂ ਲੱਗਿਆ ਵੀ ਸਾਡੇ ਪਿੰਡਾਂ ਦਾ, ਸਾਡੇ ਏਰੀਏ ਦਾ ਬਾਪੂ।
ਆਪਣੇ ਘਰਾਂ ਚੋਂ ਹੀ ਨੇ ਪੁਲਿਸ ਵਾਲੇ ਵੀ, ਸਾਰੇ ਆਪਣੇ ਘਰਾਂ ਚੋਂ ਹੀ।
ਹਾਂ, ਉਹ ਸਾਰੇ ਆਪਣੇ ਘਰਾਂ 'ਚ ਹੀ ਨੇ। ਮਤਲਬ ਜਿਹੜੇ ਛੋਟੇ ਮੁਲਾਜ਼ਮ ਨੇ, ਸਾਰੇ ਮੁਲਾਜ਼ਮਾਂ ਦਾ ਹੀ ਮੇਰੇ ਨਾਲ ਵਿਵਹਾਰ ਉੱਥੇ, ਮਤਲਬ ਐ ਨਹੀਂ ਕਿਸੇ ਵੱਲੋਂ ਕੋਈ ਮਤਲਬ ਮਿਸਬਿਹੇਵੀਅਰ ਨਹੀਂ ਹੋਇਆ। ਸਭ ਵੱਲੋਂ ਮਤਲਬ ਗੋਡੀ ਹੱਥ ਲਾਉਣ ਵਾਲੀ ਗੱਲ ਸੀ ਉੱਥੇ ਵੀ। ਉਹ ਉੱਥੇ ਹੁਣ ਜਿਹੜੇ ਮੁਲਾਜ਼ਮਾਂ, ਉਹ ਕੁੜੀ ਬੈਠੀ ਉੱਥੇ, ਉਹ ਮੈਨੂੰ ਮੁਲਾਜ਼ਮ ਦੱਸ ਕੇ ਹਟੇ, ਕਹਿੰਦੇ ਪ੍ਰਧਾਨ ਜੀ ਤੁਹਾਡੇ ਪੋਤਰੇ ਦੀ ਵੀਡੀਓ ਆਈ ਹੈ। ਤੇ ਮੈਂ ਉਹਨਾਂ ਨੂੰ ਕਹਿ ਰਿਹਾ ਵੀ ਯਾਰ ਮੇਰੇ ਪੋਤਰੇ ਦੀ ਵੀਡੀਓ ਤਾਂ ਮਤਲਬ ਪੋਸੀਬਲ ਨਹੀਂ ਗੀ, ਬੜਾ ਛੋਟਾ ਬੱਚਾ, ਉਹ ਕਿਤੇ ਵੀਡੀਓ ਨਹੀਂ ਹੈ, ਬੇਟੇ ਦੀ ਆ ਸਕਦੀ ਹੈ ਜਾਂ ਜਿਹੜੇ ਦੂਜੇ ਮੁੰਡੇ ਨੇ ਅਮਰੀਕ ਵਰਗੇ ਨੇ, ਹੋਰ ਨੇ, ਇਹ ਕੋਈ ਪਾ ਸਕਦਾ ਹੈ। ਹੈਗੇ ਨੇ ਜਿਹੜੇ ਮਤਲਬ ਆਪਦੇ ਬੱਚਿਆਂ ਨਾਲੋਂ ਵੀ ਵੱਧ ਨੇ, ਉਹ ਹੈਗੇ ਨੇ ਮੇਰੇ ਨਾਲ ਕੋਈ 10 15 20 ਮੁੰਡੇ, ਤੇ ਉਹਨੇ ਕਿਸੇ ਨੇ ਪਾਤੀ ਹੋਏਗੀ। ਉਹ ਕਹਿੰਦੇ ਨਹੀਂ ਜੀ ਉਹ ਤਾਂ ਮਤਲਬ ਛੋਟਾ ਜਿਹਾ ਬੱਚਾ ਹੈ। ਮੈਂ ਕਿਹਾ ਵੀ ਛੋਟਾ ਕਿੱਡਾ ਕੁ ਹੈ? ਉਹ ਕਹਿੰਦੇ ਤੁਹਾਨੂੰ ਦਿਖਾਉਣੀ ਹੈ ਅਸੀਂ। ਉਹਨਾਂ ਨੂੰ ਫੇਸਬੁੱਕ ਤੋਂ ਥਿਆਈ ਨਾ, ਓਨੇ ਚਿਰ ਨੂੰ ਕਿਤੇ ਉਹ ਵੀਡੀਓ ਪੀਟੀਸੀ ਵਾਲਿਆਂ ਨੇ ਚੱਕ ਲਈ, ਉਹ ਆ ਗਈ ਉਹ ਕੁੜੀ ਦੇ ਫੋਨ ਤੇ। ਉਹ ਵਿਚਾਰੀ ਬੈਠੀ ਬੈਠੀ ਮੈਨੂੰ ਕਹਿੰਦੀ ਬਾਪੂ ਆਹ ਹੈ, ਆਹ ਵੇਖ ਲਓ। ਉਹ ਫਿਰ ਉਹ ਮਤਲਬ ਪੋਤਰਾ ਹੀ ਸੀਗਾ ਜਿਗਰਜੋਤ, ਉਹ ਉਹਨੇ ਵਿਖਾਈ, ਉੱਪਰੋਂ ਮਤਲਬ ਚੱਲਦਾ ਸੀਗਾ ਸੀਸੀਟੀਵੀ ਕੈਮਰਾ। ਉਹਨਾਂ ਨੇ ਜੀ ਨਾਲ ਦੀ ਨਾਲ ਆ ਕੇ ਤੇ ਉਹਨਾਂ ਨੂੰ ਮਤਲਬ ਬਾਹਰ ਬੁਲਾ ਲਿਆ। ਬਾਹਰ ਬੁਲਾ ਕੇ ਕਹਿੰਦੇ ਵੀ ਜਿਹੜਾ ਅੰਦਰ ਮਤਲਬ ਮੋਬਾਈਲ ਵਰਤਣਾ ਜਿਹੜਾ ਬਿਲਕੁਲ ਵਿਵਰਜਿਤ ਆ, ਕੋਈ ਮੋਬਾਈਲ ਨਹੀਂ ਅੰਦਰ ਵਰਤੂਗਾ। ਤੇ ਲੜਕੀ ਨੂੰ ਵਿਚਾਰੀ ਨੂੰ ਮਤਲਬ ਜਿੰਨਾ ਕੁ ਘੂਰਨਾ ਸੀ ਘੂਰਿਆ। ਮੈਨੂੰ ਲੱਗਦਾ ਇਹ ਠੀਕ ਨਹੀਂ ਹੈ। ਦੇਖੋ, ਜਾਂ ਤਾਂ ਤੁਸੀਂ ਸਾਨੂੰ ਮੁਜਰਮ ਮੰਨ ਲਓ, ਤੇ ਜੇ ਅਸੀਂ ਮੁਜਰਮ ਆ ਫਿਰ ਸਾਨੂੰ ਜੇਲ੍ਹ ਭੇਜੋ, ਹਸਪੀਟਲ 'ਚ ਕੀ ਕੰਮ ਹੈ? ਜੇਲ੍ਹ 'ਚ ਵੀ ਅਸੀਂ ਜਾਂਦੇ ਹਾਂ ਤਾਂ ਉੱਥੇ ਸਾਨੂੰ ਮੋਬਾਈਲ ਦੀ ਫੋਨ ਕਰਨ ਦੀ ਸੁਵਿਧਾ ਪ੍ਰੋਵਾਈਡ ਹੁੰਦੀ ਹੈ। ਅਸੀਂ ਕਿਸੇ ਵੀ ਆਪਦੇ ਸਾਥੀ ਨਾਲ, ਇੱਥੇ ਮੇਰਾ ਮੋਰਚੇ 'ਚ ਮਤਲਬ ਸਾਡਾ ਜਨਰਲ ਸੈਕਟਰੀ ਬੈਠਾ ਜਿਹੜਾ ਮੇਰੇ ਨਾਲ ਬਰਾਬਰ ਦਾ ਮਤਲਬ ਮੋਰਚੇ ਨੂੰ ਸੰਭਾਲ ਕੇ ਮਗਰੋਂ ਨਹੀਂ ਰੱਖਿਆ। ਸੁਖਜੀਤ ਇੱਥੇ ਮਰਨ ਵਰਤੇ ਬੈਠਾ ਹੈ। ਸਾਡੇ ਐਸਕੇਐਮ ਨਾਨ ਪੋਲੀਟੀਕਲ ਦੇ ਕਿੰਨੇ ਲੀਡਰ ਨੇ।
ਕਿਸੇ ਨਾਲ ਗੱਲ ਨਹੀਂ ਕਰਵਾਈ ਤੁਹਾਡੀ ਉਹਨਾਂ ਨੇ?
ਨਹੀਂ, ਮੈਂ ਉਹੀ ਗੱਲ ਕਰਦਾ ਨਾ ਜੀ, ਉਹਨਾਂ ਨੇ ਤਾਂ ਮਤਲਬ ਇੱਥੋਂ ਤੱਕ ਹੋ ਗਿਆ ਸੀ ਕਿ ਮੋਬਾਈਲ ਵੀ ਸਾਡੇ ਮਤਲਬ ਮੇਰਾ ਤਾਂ ਹੈ ਹੀ ਨਹੀਂ ਸੀ ਖੈਰ ਨਾਲ, ਉਹ ਮੁੰਡੇ ਕੋਲੇ ਸੀ ਸਾਡੇ ਬਲਪ੍ਰੀਤ ਕੋਲੇ, ਉਹ ਵੀ ਲਿਆ ਉਹਨਾਂ ਨੇ। ਜਿਹੜੀ ਦਰਦਨਾਕ ਗੱਲ ਉਹ ਇਹ ਹੈ ਕਿ ਜਿਹੜੇ ਮਰੀਜ਼ ਸੀ ਨਾ ਉੱਥੇ, ਮਰੀਜ਼ਾਂ ਦੇ ਅਟੈਂਡੈਂਟ ਸੀ ਜਿਹੜੇ, ਉਹਨਾਂ ਦਾ ਵੀ ਮੋਬਾਈਲ ਅੰਦਰ ਨਹੀਂ ਸੀ ਜਾਣ ਦਿੰਦੇ।
ਅੱਛਾ, ਅਟੈਂਡੈਂਟ ਦਾ ਵੀ ਮੋਬਾਈਲ ਨਹੀਂ ਸੀ ਜਾਣ ਦਿੰਦੇ ਤੁਹਾਡੇ ਵਾਲੇ ਵਾਰਡ।
ਇਹ ਇੰਨਾ, ਹਾਂ, ਇੰਨਾ ਸਟ੍ਰਿਕਟ ਸੀ ਕੰਮ ਉੱਥੇ।
ਐਮਪੀ ਸਰਬਜੀਤ ਸਿੰਘ ਖਾਲਸਾ ਤੁਹਾਨੂੰ ਮਿਲਣ ਗਏ ਸੀ ਜਾਂ ਤੁਹਾਡੇ ਹੋਰ ਮਿਲਣ ਗਏ ਸੀ, ਉਹਨਾਂ ਨੂੰ ਵੀ ਨਹੀਂ ਮਿਲਣ ਦਿੱਤਾ ਗਿਆ।
ਮੈਨੂੰ ਪਤਾ ਲੱਗਾ, ਹਾਂ, ਉਹਨੂੰ ਵੀ ਨਹੀਂ ਮਿਲਾਇਆ ਗਾ, ਮਤਲਬ ਉੱਥੇ ਭੇਜਿਆ ਨਹੀਂ। ਯਾਨੀ ਮੇਰਾ ਕਹਿਣ ਦਾ ਭਾਵ ਇਹ ਹੈ ਵੀ ਜੇਕਰ ਮੇਰਾ ਚੈੱਕਅਪ ਕਰਾ ਰਹੇ ਹੋ, ਫਿਰ ਸਰਬਜੀਤ ਆਇਆ, ਉਹਨੂੰ ਮਿਲਣ ਦੇ ਕੀ ਡਿੱਕਾ ਹੈ ਤੁਹਾਨੂੰ?
ਜੇ ਤੁਸੀਂ ਮੇਰਾ ਚੈੱਕਅਪ ਵਾਸਤੇ ਲੈ ਕੇ ਗਏ ਹੋ ਤਾਂ ਜਿਹੜੇ ਸਾਡੇ ਹੋਰ ਸਾਥੀ ਉੱਥੇ ਮਿਲਣ ਆਉਂਦੇ ਰਹੇ, ਉਹਨਾਂ ਨੂੰ ਕਿਉਂ ਨਹੀਂ ਮਿਲਣ ਦਿੱਤਾ? ਲੁਧਿਆਣੇ ਜ਼ਿਲ੍ਹੇ ਦੇ ਸਾਡੇ ਬੰਦੇ ਮੈਨੂੰ ਮਿਲਣ ਜਾਂਦੇ ਗਏ, ਉਹਨਾਂ ਨੂੰ ਮਿਲਣ ਨਹੀਂ ਦਿੱਤਾ, ਤਾਂ ਫਿਰ ਉਹਦਾ ਕੀ ਕਾਰਨ ਸੀ? ਜੇਕਰ ਚੈੱਕਅਪ ਆ ਤਾਂ ਇਹਦਾ ਮਤਲਬ ਚੈੱਕਅਪ ਵਾਲੀ ਤਾਂ ਇੱਕ ਉਹਨਾਂ ਦੀਆਂ ਮੈਂ ਮਤਲਬ ਝੂਠ ਬੋਲਦੇ ਨੇ ਹੁਣ ਆਪਦੀ ਜਾਨ ਛਡਾਉਣ ਵਾਸਤੇ ਵੀ ਅਸੀਂ ਤਾਂ ਚੈੱਕਅਪ ਕਰਨਾ ਸੀ। ਤਾਂ ਹਕੀਕਤ ਗੱਲ ਇਹ ਸੀ ਕਿ ਉਹਨਾਂ ਦਾ ਪ੍ਰੋਗਰਾਮ ਸੀਗਾ ਡਿਟੇਨ ਕਰਕੇ ਉੱਥੇ ਰੱਖਣਾ, ਉੱਥੇ ਰੱਖ ਕੇ ਟ੍ਰੀਟਮੈਂਟ ਕਰਵਾ ਕੇ ਤੇ ਮਤਲਬ ਇਹਦਾ ਅਨਸ਼ਨ ਤੋੜਾਂਗੇ।
ਜਦੋਂ ਪੋਤੇ ਦੀ ਆਪਣੀ ਤੁਸੀਂ ਮੰਨ ਲਓ ਅਨਐਕਸਪੈਕਟਡ ਸੀ, ਉਹ ਤੁਹਾਡੀ ਆਸ ਦੇ ਵਿੱਚ ਨਹੀਂ ਸੀ, ਵੀ ਮੰਨ ਲਓ ਤੁਹਾਨੂੰ ਲੱਗਦਾ ਸੀ ਵੀ ਛੋਟਾ ਹੈ, ਉਹ ਨਹੀਂ ਬਣਾ ਸਕਦਾ। ਜਦੋਂ ਤੁਸੀਂ ਦੇਖਿਆ, ਜਦੋਂ ਉਹਨੇ ਕਿਹਾ ਵੀ ਉਹ ਦਬਣ ਵਾਲਾ ਜੱਟ ਨਹੀਂ, ਮੈਨੂੰ ਪਤਾ ਵੀ ਉਹ ਦਬਦਾ ਨਹੀਂ ਹੈਗਾ, ਮੰਨ ਲਓ ਕੀ ਫੀਲ ਕੀ ਹੋਇਆ ਉਦੋਂ, ਮੰਨ ਲਓ ਜਦੋਂ ਅਨਐਕਸਪੈਕਟਡ ਚੀਜ਼ ਹੋ ਜਾਂਦੀ ਹੈ?
ਦੇਖੋ, ਮੈਨੂੰ ਇਹ ਫੀਲ ਹੋਇਆ ਕਿ ਮੇਰੇ ਖੂਨ 'ਚ ਮਗਰ ਕੋਈ ਹੈਗਾ ਜਿਹੜਾ ਮਤਲਬ ਲੜਾਈ ਲੜ ਸਕਦਾ ਹੈ, ਕੋਈ ਇਸ ਰਾਹ ਤੇ ਤੁਰ ਸਕਦਾ ਹੈ। ਬਸ ਉਹ ਮੈਨੂੰ ਇੰਨਾ ਮਤਲਬ ਫੀਲ ਹੋਇਆ ਉਸ ਚੀਜ਼ ਦੇ ਵਿੱਚੋਂ ਕਿ ਜੇ ਜਿੱਡੀ ਉਮਰ ਦਾ ਉਹ ਛੋਟਾ ਬੱਚਾ, ਵੈਸੇ ਲਗਭਗ ਇਸ ਬੱਚੇ ਜਿੱਡਾ ਉਹ, ਤਾਂ ਉਹਨੇ ਮਤਲਬ ਉਹ ਦੂਸਰੀ ਕਲਾਸ 'ਚ ਹੈ, ਦੂਸਰੀ ਕਲਾਸ 'ਚ ਹੈ ਜੀ ਉਹ।
ਕਿਹੜੀ ਕਲਾਸ 'ਚ ਪੜ੍ਹਦਾ? ਦੂਸਰੀ ਕਲਾਸ 'ਚ ਪੜ੍ਹਦਾ। ਅੱਛਾ,
ਤੋ ਉਹਨੇ ਮਤਲਬ ਜਦੋਂ ਉਹਨੇ ਕਿਹਾ ਬਈ ਪਹਿਲਾਂ ਮੈਨੂੰ ਟੈਨਸ਼ਨ ਹੋਈ, ਤੋ ਮੈਨੂੰ ਉਮੀਦ ਨਹੀਂ ਸੀਗੀ ਕਿ ਉਹ ਮਤਲਬ ਕਿਸੇ ਚੈਨਲ 'ਤੇ ਜਾਂ ਵੀਡੀਓ ਇਸ ਤਰ੍ਹਾਂ ਦੀ ਬਣਾ ਪਾਊਗਾ ਉਹ। ਤੇ ਉਹ ਰਹਿੰਦੀ ਉਹਨੇ ਮਤਲਬ ਹਾਂ, ਜਥੇਬੰਦੀ ਦੇ ਪੇਜ 'ਤੇ ਪਈ ਹੋਣੀ ਹੈ।
ਤੁਹਾਡੀ ਜਥੇਬੰਦੀ ਦੇ ਪੇਜ ਤੇ ਪਾਈ ਸੀ ਉਹਨਾਂ ਨੇ।
ਤੇ ਉਹ ਬੱਚੇ ਨੇ ਫਿਰ ਮਤਲਬ ਕਾਫੀ ਮਤਲਬ ਮੈਨੂੰ ਚੰਗੀਆਂ ਲੱਗੀਆਂ ਕੁਛ ਗੱਲਾਂ ਉਹਦੀਆਂ, ਜਿਹੜਾ ਉਹਨੇ ਮਤਲਬ ਸਾਰੇ ਆਗੂਆਂ ਨੂੰ ਇਹ ਅਪੀਲ ਕੀਤੀ ਲਾਸਟ ਦੇ ਉੱਤੇ ਵੀ ਖਨੌਰੀ ਚੱਲੋ, ਹੈਨਾ, ਮੋਰਚਾ ਜਿੱਤਾਂਗੇ। ਤੋ ਉਹ ਜਿਹੜੀਆਂ ਗੱਲਾਂ ਨੇ ਮਤਲਬ ਉਹ ਮੈਨੂੰ ਲੱਗਦਾ ਕਿ ਸਾਡੇ ਹਰ ਇੱਕ ਕਿਸਾਨ ਨੂੰ ਉਸ ਗੱਲ ਤੋਂ ਸਮਝਣਾ ਚਾਹੀਦਾ ਕਿ ਜੇ ਐਡਾ ਕੁ ਬੱਚਾ ਵੀ ਇਹ ਸਮਝਦਾ ਹੈ, ਦੇਖੋ ਨਹੀਂ ਤਾਂ ਐਡੇ ਐਡੇ ਜਵਾਕ ਤਾਂ ਜਦੋਂ ਪਤਾ ਲੱਗ ਜੇ ਵੀ ਸਾਡੇ ਦਾਦੇ ਨੂੰ ਪੁਲਿਸ ਫੜ ਕੇ ਲੈ ਗਈ, ਰੋਣ ਹੀ ਲੱਗ ਜਾਂਦੇ ਆ। ਜਾਂ ਮਤਲਬ ਉਹ ਆ ਜੇ ਗੱਲ ਵੀ ਮਰਨ ਵਰਤ ਤੇ ਬੈਠਾ, ਦਾਦੇ ਨੇ ਤਾਂ ਹੁਣ ਮਰ ਵੀ ਜਾਣਾ, ਤੇ ਉਹ ਤਾਂ ਮਤਲਬ ਉਹੀ ਉਦਾਸ ਹੋ ਜਾਂਦੇ ਆ। ਪਰ ਉਹਦੇ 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 ਹਾਂ, ਚੜ੍ਹਦੀ ਕਲਾ ਸੀ ਉਹਦੇ 'ਚ, ਵਾਹਿਗੁਰੂ ਦੀ ਕਿਰਪਾ ਹੈ, ਰਹਿਮਤ ਹੈ ਮਾਲਕ ਦੀ।
ਚੜ੍ਹਦੀ ਕਲਾ ਸੀ ਕਿਤੇ ਨਾ ਕਿਤੇ। ਹਾਲਾਂਕਿ ਤੁਹਾਡੇ ਬੇਟੇ ਨੇ ਇਹ ਗੱਲ ਜ਼ਰੂਰ ਕਹੀ, ਉਹਨਾਂ ਨੇ ਕਿਹਾ ਵੀ ਮੰਨ ਲਓ ਪਹਿਲਾਂ ਮੇਰੀ ਮਾਤਾ ਚਲੇ ਗਏ, ਵੀ ਹੁਣ ਮੇਰੇ ਜਿਹੜੇ ਪਿਤਾ ਜੀ ਨੇ ਉਹਨਾਂ ਨੂੰ ਇਸ ਤਰੀਕੇ ਨਾਲ ਹੀ ਲੈ ਗਏ।
ਹਾਂ ਚਲੋ ਖੈਰ ਉਹਦਾ ਤਾਂ ਇਹ ਆ ਗੱਲ ਕਿ ਮਤਲਬ ਹਰ ਇੱਕ ਇਨਸਾਨ ਦੇ ਆਪਣਾ ਆਪਣਾ ਮਤਲਬ ਜਜ਼ਬਾ ਹੁੰਦਾ, ਆਪਣੀ ਆਪਣੀ ਸਮਝ ਹੁੰਦੀ ਹੈ। ਉਹ ਬੱਚਾ ਤਾਂ ਬੱਚਾ ਹੀ ਹੈ, ਉਹਨੂੰ ਇਹ ਤਾਂ ਮਹਿਸੂਸ ਹੁੰਦਾ ਹੀ ਹੈ ਨਾ। ਉਹ ਹੁਣ ਉਹ ਤਾਂ ਬਹੁਤ ਛੋਟਾ ਹੈ, ਉਹ ਥੋੜ੍ਹਾ ਜਿਹਾ ਮੈਚਿਓਰ ਹੈ, ਉਹਨੂੰ ਇਹ ਪਤਾ ਲੱਗਦਾ ਵੀ ਪਿਓ ਕੀ ਚੀਜ਼ ਹੈ, ਮਾਂ ਕੀ ਚੀਜ਼ ਸੀ, ਅਤੇ ਇਹਦੇ ਕਰਕੇ ਉਹਨੂੰ ਲੱਗਦਾ ਹੋਏਗਾ। ਪਰ ਐਡਾ ਐਡਾ ਮਤਲਬ ਕਮਜ਼ੋਰ ਦਿਲ ਉਹ ਵੀ ਨਹੀਂ ਹੈ, ਉਹਦੇ 'ਚ ਹੀ ਕਾਫੀ ਹੌਸਲਾ ਹੈ ਇਸ ਗੱਲ ਤੋਂ। ਕਿਉਂਕਿ ਜਦੋਂ ਮੈਂ ਉੱਥੋਂ ਆਇਆ, ਮੈਂ ਜ਼ਮੀਨ ਉਹਨਾਂ ਦੇ ਜਦੋਂ ਨਾਂ ਕਰਵਾਈ ਹੈ, ਰਜਿਸਟਰੀ ਕਰਾ ਕੇ ਆਇਆ ਬੱਚਿਆਂ ਦੇ ਨਾਂ, ਤਾਂ ਉਦੋਂ ਤਾਂ ਮੇਰੇ ਨਾਲ ਹੀ ਸੀ, ਦੋਨੇ ਹੀ ਮੇਰੇ ਨਾਲ ਸੀ, ਪੋਤਰਾ ਵੀ ਨਾਲ ਸੀ ਅਤੇ ਬੇਟਾ ਵੀ ਨਾਲ ਸੀ।
ਕੀ ਗੱਲਾਂ ਹੋਈਆਂ ਫਿਰ ਉਦੋਂ?
ਨਾ ਬਸ ਠੀਕ, ਉਹ ਹੱਸਦੇ ਖੇਡਦੇ ਵਧੀਆ ਮਤਲਬ ਮਾਹੌਲ ਦੇ ਵਿੱਚ ਮਤਲਬ ਜ਼ਮੀਨ, ਹਾਂ ਚੜ੍ਹਦੀ ਕਲਾ ਸੀ ਕਿ ਜ਼ਮੀਨ ਨਾਂ ਕਰਾ ਕੇ ਆਇਆ ਮੈਂ।
ਚੜ੍ਹਦੀ ਕਲਾ।
ਮੈਂ ਤਾਂ ਆਪਦੀ ਨੂੰਹ ਦੇ ਵੀ ਨਾਂ ਜ਼ਮੀਨ ਕਰਾ ਕੇ ਆਇਆ, ਉਹਨੂੰ ਵੀ ਮਤਲਬ 2 ਕਿੱਲੇ ਜ਼ਮੀਨ ਦੇ ਕੇ ਆਇਆ, ਲੈ ਵੀ ਕਾਕੀ ਆਹ 2 ਕਿੱਲੇ ਜ਼ਮੀਨ ਤੈਨੂੰ ਦਿੱਤੀ ਹੈ, ਇਸ ਲਈ ਦਿੱਤੀ ਹੈ ਕਿ ਕੱਲ ਨੂੰ ਤੇਰਾ ਬੇਟਾ ਜਾਂ ਮਤਲਬ ਤੇਰੀ ਨੂੰਹ ਤੈਨੂੰ ਬੁਰਾ ਨਾ ਮਤਲਬ ਕਿਸੇ ਤਰ੍ਹਾਂ ਦੇ ਨਾਲ ਮਤਲਬ ਮਹਿਸੂਸ ਹੋਵੇ ਕਿ ਮੇਰੀ ਸੰਭਾਲ ਨਹੀਂ ਕਰਦੇ। ਬੁਢਾਪਾ ਤਾਂ ਹਰੇਕ ਤੇ ਆਉਣਾ, ਅੱਜ ਜਵਾਨ ਆ ਬੱਚਾ ਤੇ ਕੱਲ ਨੂੰ ਬੁਢਾਪਾ ਆਉਣਾ। ਕਿਸੇ ਵੇਲੇ ਅਸੀਂ ਵੀ ਜਵਾਨ ਸੀ, ਅਸੀਂ ਵੀ ਬੱਚੇ ਸੀ। ਤੇ ਨਾਲ ਮੈਂ ਇੱਕ ਉਹਨੂੰ ਨਸੀਹਤ ਵੀ ਦੇ ਕੇ ਆਇਆ ਕਿ ਜਿਹੜੀ ਜ਼ਮੀਨ ਹੁੰਦੀ ਹੈ ਨਾ, ਇਹ ਨੋਹਾਂ ਵਾਸਤੇ, ਇਸ ਸੱਸ ਕੋਲੇ ਜ਼ਮੀਨ ਆ ਜੇ ਨਾ, ਉਹ ਨੂੰਹ ਵਾਸਤੇ ਮਤਲਬ ਕਾਫੀ ਤਕਲੀਫ ਦਿੰਦੀ ਹੈ। ਬਹੁਤੀ ਵਾਰੀ ਮੈਂ ਦੇਖਿਆ, ਜਿੰਨਾ ਕੁ ਮੈਂ ਨੋਟ ਕੀਤਾ ਹੈ। ਤੇ ਵੀ ਇਹ ਮੈਂ ਤੈਨੂੰ ਜ਼ਮੀਨ ਦਿੱਤੀ ਹੈ, ਕੱਲ ਨੂੰ ਤੇਰੀ ਨੂੰਹ ਦੇ ਪੇਕੇ ਮੈਨੂੰ ਐ ਨਾ ਆਖਣ ਵੀ ਆਹ ਬੁੜੇ ਨੇ ਬਹੁਤ ਮਾੜਾ ਕੀਤਾ, ਇਹਦੇ ਨਾਂ ਜ਼ਮੀਨ ਨਾ ਕਰਾਈ ਹੁੰਦੀ ਤਾਂ ਸਾਡੀ ਕੁੜੀ ਨੂੰ ਤੰਗ ਨਾ ਕਰਦੀ।
ਤਾਂ ਸੇਵਾ ਕਰਦੇ।
ਹਾਂ, ਤੇ ਸਾਡੀ ਕੁੜੀ ਨੂੰ ਤੰਗ ਨਾ ਕਰਦੀ। ਬਸ ਤੰਗੀ ਨਹੀਂ ਆਉਣੀ ਚਾਹੀਦੀ। ਜਿਵੇਂ ਤੂੰ ਅੰਦਾਜ਼ਾ ਲਾ ਕੇ ਦੇਖ ਲਾ, ਜੇ ਤਾਂ ਤੈਨੂੰ ਅਸੀਂ ਧੀ ਬਣਾ ਕੇ ਰੱਖਿਆ, ਫਿਰ ਆਪਾਂ ਇਹ ਅੱਗੇ ਪੀੜ੍ਹੀ 'ਚ ਅੱਗੇ ਇਵੇਂ ਲੈ ਕੇ ਜਾਣਾ ਹੈ ਕਿ ਤੂੰ ਵੀ ਅੱਗੇ ਜਿਹੜੀ ਤੇਰੇ ਘਰੇ ਨੂੰਹ ਆਵੇ, ਉਹਨੂੰ ਧੀ ਬਣਾ ਕੇ ਰੱਖਣਾ ਹੈ। ਤੇ ਇਸੇ ਗੱਲ ਨੂੰ ਲੈ ਕੇ ਤੈਨੂੰ ਜੇ ਧੀ ਨਾ ਬਣਾਇਆ ਹੁੰਦਾ ਤੇ ਨਹੀਂ ਤਾਂ ਆਮ ਤਾਂ ਇਹ ਗੱਲ ਆ ਨਾ, ਧੀ ਜੰਮਦੀ ਆ,
ਹਾਂਜੀ,
ਮਾਪੇ ਕਹਿੰਦੇ ਨੇ ਬਗਾਨਾ ਧਨ ਹੈ, ਸਹੁਰੀ ਚਲੀ ਜਾਂਦੀ ਹੈ, ਉਹ ਕਹਿੰਦੇ ਬਗਾਨੀ ਧੀ ਆ। ਇਹ ਉਹਨੂੰ ਆਪਦੀ ਕੋਈ ਮੰਨਦਾ ਹੀ ਨਹੀਂ,
ਦੋਵੇਂ ਪਾਸੇ ਬਗਾਨਗੀ ਆ ਜਾਂਦੀ। ਸਹੀ।
ਕੋਈ ਆਪਦੀ ਮੰਨਦਾ ਹੀ ਨਹੀਂ ਵਿਚਾਰੀ ਨੂੰ। ਉਹ ਮੈਂ ਕਿਹਾ ਵੀ ਮੈਂ ਤੈਨੂੰ ਆਪਦੀ ਮੰਨਿਆ ਕਿ ਨਹੀਂ ਮੰਨਿਆ? ਭਾਵੇਂ ਮੈਂ ਤੈਨੂੰ ਆਪਦੇ ਪੇਟੋਂ ਅਸੀਂ ਜਨਮ ਨਹੀਂ ਦਿੱਤਾ, ਤੈਨੂੰ ਵਿਆਹ ਕੇ ਲਿਆਇਆ, ਪਰ ਤੈਨੂੰ ਮੰਨਿਆ ਵੀ ਤੂੰ ਸਾਡੀ ਧੀ ਹੈ। ਤੇ ਬਸ ਤੂੰ ਮੇਰੀ ਇੰਨੀ ਮਤਲਬ ਧਿਆਨ ਰੱਖੀ ਕਿ ਅੱਗੇ ਜਿਹੜੀ ਤੇਰੇ ਘਰੇ ਨੂੰਹ ਆਵੇ, ਤੂੰ ਉਹਨੂੰ ਇਹ ਲੱਗੇ ਕਿ ਉਹਨੂੰ ਤੂੰ ਧੀ।
ਕੀ ਕਹਿ ਕੇ ਤੋਰਿਆ ਫਿਰ ਉਹਨਾਂ ਨੇ ਤੁਹਾਨੂੰ?
ਨਹੀਂ, ਚੜ੍ਹਦੀ ਕਲਾ ਸੀ ਬੱਚੇ, ਐਸੀ ਗੱਲ ਨਹੀਂ ਹੈ ਕੋਈ, ਚੜ੍ਹਦੀ ਕਲਾ 'ਚ ਤੋਰਿਆ ਬੱਚਿਆਂ ਨੇ, ਨੋ ਪ੍ਰੋਬਲਮ, ਠੀਕ।
ਤਾਂ ਮੇਰਾ ਪਹਿਲਾਂ ਪੁੱਛਣਾ ਬਣਦਾ ਸੀ, ਪਰ ਹੁਣ ਪੁੱਛ ਲੈਂਦਾ, ਸਿਹਤਾਂ ਕਿਵੇਂ ਨੇ ਤੁਹਾਡੀਆਂ? ਮੈਂ ਪੁੱਛਣਾ ਭੁੱਲ ਗਿਆ।
ਨਹੀਂ, ਸਿਹਤ ਦੇਖੋ, ਤੁਸੀਂ ਦੇਖਿਆ ਕਿ ਹੁਣੇ ਮੈਡੀਕਲ ਚੈੱਕਅਪ ਹੋਇਆ, weight ਤਾਂ ਲਾਸ ਹੋਏ ਤਾਂ ਹੋਣਾ ਹੀ ਹੁੰਦਾ। Weight ਵੂਟ ਲਾਸ ਤਾਂ ਮੈਂ ਤਾਂ ਚਾਹੁੰਦਾ ਵੀ ਆ ਵੀ weight loss ਹੋਣਾ ਚਾਹੀਦਾ ਬੰਦੇ ਦਾ, ਹੈ ਨਾ। ਹਜੇ ਤਾਂ ਉੱਥੇ ਗਿਆ ਹੀ ਨਹੀਂ weight ਜਿੰਨੇ ਵੀ ਜਿੱਥੇ ਜਾ ਕੇ ਮਤਲਬ weight ਨੇ ਬਾਡੀ ਨੇ ਮਤਲਬ ਮੇਨਟੇਨ ਕਰਨਾ। ਤੋ ਉਹ ਮੇਰਾ 86 ਕਿਲੋ weight ਸੀ, ਮੇਰਾ ਖਿਆਲ ਹੈ 81 ਕਿਲੋ ਸ਼ਾਇਦ, ਮਤਲਬ 900 ਗ੍ਰਾਮ ਆਇਆ, 82 ਕਿਲੋ, 4 ਕਿਲੋ ਘਟਿਆ। ਤੋ ਬਾਕੀ ਮਤਲਬ ਸਾਰਾ ਕੁਝ ਸਟੇਬਲ ਹੈ, ਐਸੀ ਕੋਈ ਗੱਲ ਨਹੀਂ ਹੈ।
ਚੜ੍ਹਦੀ ਕਲਾ ਚੋਂ।
ਦੇਖੋ, ਜਦੋਂ ਅਸੀਂ ਮੈਂ ਲੜਕੇ ਦੇ ਲਈ ਰਹੇ ਹਾਂ, ਮੈਂ ਇਹਨਾਂ ਦੀ ਖਾਤਰ ਲੜ ਰਿਹਾ। ਐਡਾ ਕਿ ਮੇਰੇ ਘਰੇ ਵੀ ਹੈ ਨਾ ਜਿਹੜਾ ਬੋਲਿਆ, ਮੈਂ ਉਹਦੀ ਖਾਤਰ ਲੜ ਰਿਹਾ ਕਿ ਮੈਂ ਉਹਨੂੰ ਜਿਉਂਦਾ ਰੱਖਣਾ ਚਾਹੁੰਦਾ। ਜੇ ਉਹਨੇ ਤਾਂ ਜਿਉਂਦਾ ਰਹਿਣਾ ਜੇ ਇਹਨਾਂ ਸਾਰਿਆਂ ਦੇ ਘਰੇ ਜੰਮੇ ਆ ਜਿਹੜੇ ਬੱਚੇ, ਉਹਨਾਂ ਨੇ ਜਿਉਂਦੇ ਰਹਿਣਾ। ਤਾਂ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਲੜਨਾ ਪੈਣਾ ਇੱਥੇ। ਔਰ ਜਦੋਂ ਅਸੀਂ ਆਪਦੇ ਪੋਤਰੇ ਦੀ ਨੂੰ ਜਿਉਂਦਾ ਰੱਖਣ ਦੀ ਖਾਤਰ ਲੜ ਰਹੇ, ਸਾਨੂੰ ਦਿਸ ਰਿਹਾ, ਠੀਕ ਹੈ, ਆਮ ਸਮਾਜ ਨੂੰ ਨਹੀਂ ਦਿਸ ਰਿਹਾ ਹੋਵੇਗਾ, ਜਿਹਨੂੰ ਨਹੀਂ ਦਿਸਦਾ ਉਹਨੂੰ ਤਾਂ ਐਂ ਲੱਗਦਾ ਵੀ ਕੀ ਹੋਣਾ ਯਾਰ, ਐਵੇਂ ਰੌਲਾ, ਬਿਨਾਂ ਗੱਲ ਤੋਂ ਰੌਲਾ ਪਾਈ ਜਾਂਦੇ। ਲੇਕਿਨ ਅਸੀਂ ਜੋ ਨਵੀਆਂ ਨਵੀਆਂ ਰਿਪੋਰਟਾਂ ਆ ਰਹੀਆਂ ਨੇ, ਉਹਨਾਂ ਰਿਪੋਰਟਾਂ ਦੇ ਵਿੱਚ ਇਹ ਕਲੀਅਰ ਹੋ ਰਿਹਾ ਹੈ ਕਿ 2035 ਤੋਂ ਲੈ ਕੇ 2040 ਤੱਕ ਜਾਂਦਿਆਂ ਜਾਂਦਿਆਂ ਜਿਹੜੇ ਕਿਸਾਨਾਂ ਕੋਲੇ 5 ਕਿੱਲੇ 7 ਕਿੱਲੇ ਜ਼ਮੀਨ ਹੈ, ਇਹ ਕਿਸਾਨ ਮਤਲਬ ਕਿਸਾਨ ਨਹੀਂ ਰਹਿਣਗੇ, ਮਜ਼ਦੂਰ ਬਣ ਜਾਣਗੇ। ਇਹਨਾਂ ਕੋਲੇ 5-5 7-7 ਕਿੱਲੇ ਜ਼ਮੀਨ ਨਹੀਂ ਰਹਿਣੀ। ਹੁਣ ਜੇ ਇਹਨਾਂ ਦੀ 5-7 ਕਿੱਲੇ ਜ਼ਮੀਨ 'ਚ ਅਸੀਂ ਤਾਂ ਸਮਝ ਲਿਆ ਨਾ ਉਹਨੂੰ, ਤਾਂ ਜੇ ਉਹਨਾਂ ਕੋਲੇ ਜ਼ਮੀਨ ਨਾ ਰਹੀ ਤਾਂ ਫਿਰ ਖੁਦਕੁਸ਼ੀ ਕਰਨਗੇ ਵਿਚਾਰੇ। ਔਰ 35 ਸਾਲ ਨੂੰ ਉਹ ਕੌਣ ਹੋਣਗੇ? ਜਿਹੜਾ ਅੱਜ 12 ਸਾਲ ਦਾ ਜਵਾਕ ਹੈ, 35 ਸਨ 35 ਤੱਕ ਜਾਂਦਿਆਂ ਜਾਂਦਿਆਂ ਅੱਜ ਤੋਂ 12-13 ਸਾਲਾਂ ਨੂੰ, 14 ਸਾਲਾਂ ਨੂੰ ਉਹਨੇ ਉਹ ਕਿਹੜਾ ਹੋਊਗਾ? ਉਹ ਸਾਡਾ ਪੋਤਰਾ ਆਏਗਾ, ਠੀਕ ਹੈ ਨਾ? ਤੇ ਸਾਨੂੰ ਉਹਦੀ ਖਾਤਰ ਲੜਨਾ ਚਾਹੀਦਾ ਹੈ। ਅਸੀਂ ਲੜ ਰਹੇ ਹਾਂ ਉਹਨਾਂ ਦੀ ਖਾਤਰ।
ਤਾਂ ਅੱਗੇ ਦਾ ਕੀ ਪਲਾਨ ਰਹਿਣ ਵਾਲਾ? ਹੁਣ ਤੁਸੀਂ ਵੀ ਮਰਨ ਵਰਤ ਤੇ ਬੈਠੇ ਹੋ, ਤੁਹਾਡੇ ਨਾਲ ਜਿਹੜੇ ਸਾਥੀ ਸੀ ਤੁਹਾਡੇ ਉਹ ਵੀ ਮਰਨ ਵਰਤ ਤੇ ਬੈਠੇ ਨੇ, ਹੁਣ ਦੋਵੇਂ ਬੈਠੋਗੇ ਜਾਂ ਤੁਸੀਂ
ਨਹੀਂ, ਮਤਲਬ ਸਾਡੀ ਕੋਸ਼ਿਸ਼ ਹੈ ਕਿ ਦੋ ਨਾ ਬੈਠੀਏ।
ਵਿੱਚ ਤਾਂ ਕਹਿੰਦੇ ਸੀ ਪਰਚੀਆਂ ਪਾਉਣੀਆਂ ਨੇ।
ਚਲੋ ਇਹ ਤਾਂ ਠੀਕ ਹੈ, ਨਹੀਂ ਉਹ ਪਰਚੀ ਨਹੀਂ ਪਾਉਣ ਦਿੰਦਾ ਮੈਂ ਤੜਕੇ ਇਹਨਾਂ ਨੂੰ, ਕਿਉਂਕਿ ਦੇਖੋ ਮੈਂ ਮੁਖੀ ਹਾਂ। ਪਹਿਲੀ ਤਾਂ ਗੱਲ ਹੈ ਕਿ ਮੈਂ ਆਰਗੇਨਾਈਜੇਸ਼ਨ ਦਾ ਮੁਖੀ ਹਾਂ, ਇੱਕ ਵੱਡੇ ਪਰਿਵਾਰ ਦਾ ਮੁਖੀ ਹਾਂ ਮੈਂ। ਤੋ ਦੂਸਰੀ ਗੱਲ ਕਿ ਜਿਹੜਾ ਐਸਕੇਐਮ ਨਾਨ ਪੋਲੀਟੀਕਲ ਬਣਿਆ, ਇਹ ਲਗਭਗ 150 ਜਥੇਬੰਦੀ ਦਾ ਇੱਕ ਸਮੂਹ ਹੈ। ਉਹਨਾਂ ਨੇ ਮੈਨੂੰ ਆਪਦਾ ਕਨਵੀਨਰ ਮੰਨਿਆ, ਤੇ ਜੇ ਉਹਨਾਂ ਨੇ ਮੈਨੂੰ ਆਪਦਾ ਕਨਵੀਨਰ ਮੰਨਿਆ ਤੇ ਮੇਰੇ ਤੇ ਜ਼ਿੰਮੇਵਾਰੀਆਂ ਨੇ ਇਹ। ਫਿਰ ਕੋਈ ਠੀਕ ਹੈ, ਮੇਰੇ ਤੋਂ ਮਗਰੋਂ ਤਾਂ ਫਿਰ ਅੰਦੋਲਨ ਜਾਰੀ ਰੱਖਾਂਗੇ, ਕੋਈ ਹੋਰ ਅਗਲਾ ਆਗੂ ਆਏਗਾ, ਉਦੋਂ ਅਗਲਾ ਇਹ 6-7 ਮਤਲਬ ਸਿਲੈਕਟ ਹੋਏ ਪਏ ਨੇ ਜਿਹੜੇ ਕਹਿੰਦੇ ਵੀ ਅਸੀਂ ਬੈਠਣਾ, ਅਸੀਂ ਬੈਠਣਾ, ਅਸੀਂ, ਤੇ ਉਹ ਸਾਰੇ ਵਾਰੀ ਜਿਵੇਂ ਆਏਗੀ ਆਏਗੀ। ਅੰਦੋਲਨ ਜਿੱਤਾਂਗੇ ਅਖੀਰ ਤੱਕ, ਬੇਸ਼ੱਕ ਦੀ ਜਿੱਡੀ ਮਰਜ਼ੀ ਕੁਰਬਾਨੀ ਦੇਣੀ ਪਵੇ, ਅੰਦੋਲਨ ਜਿੱਤ ਕੇ ਹਟਾਂਗੇ।
ਧੰਨਵਾਦ ਸਰ। ਤਾਂ ਇਹ ਸੀ ਕਿਸਾਨ ਆਗੂ jagjit singh dallewal ਜਿਹੜੇ ਰਿਹਾ ਹੋ ਕੇ ਇੱਥੇ ਪਹੁੰਚੇ ਨੇ ਤੇ ਕਿਸਾਨਾਂ ਵੱਲੋਂ ਭਰਵਾਂ ਜਿਹੜਾ ਸਵਾਗਤ ਹੈ ਇਹਨਾਂ ਦਾ ਕੀਤਾ ਗਿਆ ਤੇ ਇੱਕੋ ਗੱਲ ਇਹਨਾਂ ਦੀ ਕਹਿਣਾ ਕਿ ਮੈਂ ਚੜ੍ਹਦੀ ਕਲਾ ਦੇ ਵਿੱਚ ਹਾਂ ਤੇ ਜਿਹੜੀ ਮੈਂ ਲੜਾਈ ਲੜ ਰਿਹਾ ਉਹ ਲੜਾਈ ਐਂਡ ਤੱਕ ਲੜਾਂਗੇ।